ਜੀ ਜੀ ਜੀ।
ਸੁਨੰਦਾ ਸ਼ਰਮਾ ਬਹੁਤ ਹੀ ਵਧੀਆ ਨਾਮ। ਇਸ ਤਰੀਕੇ ਦੇ ਨਾਲ ਪਿੰਕੀ ਧਾਲੀਵਾਲ ਤੇ ਇਲਜ਼ਾਮ ਲਗਾਉਣਾ, ਤੁਸੀਂ ਇਸ ਮਾਮਲੇ ਨੂੰ ਕਿਸ ਨਜ਼ਰ ਨਾਲ ਵੇਖੋਗੇ?
ਇੱਕ ਫੀਮੇਲ ਹੋ ਗਿਆ, ਇੱਕ ਕੋਈ ਅੰਗਹੀਣ ਹੋ ਗਿਆ, ਉਹਦੇ ਨਾਲ ਸਾਡੇ ਲੋਕਾਂ ਦੀ ਸਹਿਮਤੀ ਬਹੁਤ ਛੇਤੀ ਬਣ ਜਾਂਦੀ।
ਹੂੰ ਹੂੰ ਹੂੰ
ਹੁਣ ਪਿੰਕੀ ਧਾਲੀਵਾਲ ਨੇ ਕਿੰਨਾ ਮਿਹਨਤ ਕੀਤੀ।
ਬਿਲਕੁਲ।
ਹੁਣ ਜੇ ਤੁਸੀਂ ਹਜੇ ਤੱਕ ਬਹੁਤ ਸਾਰੀਆਂ ਵੀਡੀਓ ਇਹੋ ਜਿਹੀਆਂ ਦਰਸ਼ਕ ਸਾਡੇ ਸੁਨੰਦਾ ਦੀਆਂ ਕੱਢ ਕੇ ਦੇਖ ਲੈਣ ਜਿਹਦੇ ਵਿੱਚ ਸੁਨੰਦਾ ਨੂੰ ਗਾਉਣਾ ਨਹੀਂ ਆਉਂਦਾ।
ਹੂੰ। ਜਦੋਂ ਤੁਹਾਡੇ ਕਿਸੇ ਦੇ ਨਾਲ ਪਰਿਵਾਰਕ ਰਿਸ਼ਤੇ ਹੋ ਜਾਣ, ਤੁਸੀਂ ਇੱਕ ਬੇਟੀ ਬਣ ਕੇ ਉਹਨਾਂ ਦੇ ਘਰ 'ਚ ਰਹਿ ਰਹੇ ਹੋ ਤੇ ਤੁਹਾਨੂੰ ਉਹਨਾਂ ਦੇ ਪੂਰੇ ਪਰਿਵਾਰ ਜਿਹੜਾ ਪਿਆਰ ਕਰ ਰਿਹਾ, ਤੁਹਾਡਾ ਕਿਵੇਂ ਦਿਲ ਕਰ ਪੈਂਦਾ ਵੇ?
ਜੀ ਜੀ।
ਤੁਸੀਂ ਕਿਵੇਂ ਬਦਲ ਸਕਦੇ ਹੋ? ਔਰ ਇੰਨੇ ਥੋੜੇ ਸਮੇਂ ਦੇ ਵਿੱਚ ਤੁਹਾਡੀਆਂ ਸਟੇਟਮੈਂਟਸ ਕਿਵੇਂ ਚੇਂਜ ਹੋ ਸਕਦੀਆਂ?
ਹੂੰ
ਕਿ ਇੱਕ ਵੀਡੀਓ ਦੇ ਵਿੱਚ ਉਹ ਕਹਿੰਦੇ ਆ ਕਿ ਉਹ ਮੇਰਾ ਫਾਦਰ ਆ ਤੇ ਮੈਨੂੰ ਉਹਨਾਂ ਨੇ ਬਹੁਤ ਜ਼ਿਆਦਾ ਪਿਆਰ ਨਾਲ ਰੱਖਿਆ, ਮੇਰੇ ਉਹਨਾਂ ਨੇ ਬਹੁਤ ਕੁਝ ਕੀਤਾ।
ਹੂੰ। ਆਈ ਨੋ। ਹੂੰ
ਦੂਜੀ ਸਟੇਟਮੈਂਟ ਦੇ ਵਿੱਚ ਉਹ ਕਹਿੰਦੇ ਆ ਕਿ ਇਹਨਾਂ ਨੇ ਮੇਰੇ ਨਾਲ ਭਿਖਾਰੀਆਂ ਵਾਂਗੂ ਟਰੀਟਮੈਂਟ ਕੀਤਾ।
ਹੂੰ
ਇੱਕ ਬਾਪ ਜਿਸ ਨੂੰ ਤੁਸੀਂ ਕਹਿ ਦਿੰਦੇ ਹੋ, ਹਨਾ, ਫਾਦਰ ਦਾ ਤਗਮਾ ਕਿਸੇ ਨੂੰ ਦੇਣਾ ਬਹੁਤ ਵੱਡੀ ਗੱਲ ਹੈ, ਜੋ ਮੈਂ ਸਮਝਦੀ ਹਾਂ, ਤੁਹਾਨੂੰ ਵੀ, ਤੁਸੀਂ ਵੀ ਸਮਝਦੇ ਹੋਵੋਗੇ ਕਿ ਆਪਾਂ ਕਿਸੇ ਨੂੰ ਫਾਦਰ ਨਹੀਂ ਕਹਿ ਸਕਦੇ, ਪਰ ਫਾਦਰ ਫਿਰ ਆਪਣੇ ਬੱਚੇ ਨੂੰ ਕਿਵੇਂ ਭਿਖਾਰੀਆਂ ਦੀ ਤਰ੍ਹਾਂ ਟਰੀਟ ਕਰ ਸਕਦਾ?
ਹੂੰ ਹੂੰ ਹੂੰ। ਆਈ ਨੋ, ਆਈ ਨੋ। ਜੀ, ਸਹੀ ਗੱਲ। ਹੁਣ ਜੇ ਇਹ ਜਿਹੜਾ ਜੋ ਵੀ ਆ ਹਨਾ, ਮੰਨ ਲਓ ਪਿੰਕੀ ਤੇ ਕੋਈ ਚਾਰਜ ਲੱਗਦਾ, ਪਿੰਕੀ ਜ਼ਮਾਨਤ ਤੇ ਬਾਹਰ ਆ ਜਾਂਦਾ, ਕੇਸ ਚੱਲਣਾ ਜਿੰਨਾ ਕੁ ਸਾਨੂੰ ਪਤਾ, ਕੇਸ ਕੋਈ ਇਦਾਂ ਦਾ ਨਹੀਂਗਾ ਕਿ ਕੋਈ ਮਹੀਨੇ ਦੇ ਵਿੱਚ ਡਨ ਹੋ ਜਾਊ, ਉਹ ਕਈ ਸਾਲ ਵੀ ਲੱਗ ਜਾਂਦੇ ਆ।
ਹੂੰ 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 ਬਿਲਕੁਲ।
ਇੱਕ ਪਾਸੇ ਤਾਂ ਤੂੰ ਬੀਬਾ ਕਹਿ ਰਹੀ ਵੀ ਮੇਰੇ ਕੋਲ ਪੈਸਾ ਹੈ ਨਹੀਂ, ਰੈਂਟ ਦੇਣ ਲਈ ਹੈ ਨਹੀਂ, ਦੂਸਰੇ ਪਾਸੇ ਕੇਸ ਤੇ ਪੈਸਾ ਕਿੱਥੋਂ ਲਾਉਣਾ?
ਹੂੰ ਹੂੰ ਹੂੰ। ਭਵਿੱਖ ਦੇ ਲਈ ਇਹ ਵੀ ਇੱਕ ਸਵਾਲ ਵੱਡਾ ਖੜਾ ਹੁੰਦਾ ਕਿ ਕੀ ਸੁਨੰਦਾ ਨੂੰ ਕੋਈ ਹੋਰ ਪ੍ਰੋਡਿਊਸਰ ਮਿਲ ਸਕਦਾ ਹੈ?
ਸੁਨੰਦਾ ਨੂੰ ਲੈ ਕੇ ਆਂਦਾ ਪਿੰਕੀ ਨੇ।
ਹੂੰ
ਮੇਰਾ ਮੰਨਣਾ ਇਹ ਆ, ਕੋਈ ਵੀ ਕਿਤੇ ਕੰਮ ਵੀ ਕਰਦਾ, ਜੇ ਤੁਹਾਨੂੰ ਪੈਸਿਆਂ ਪੱਖੋਂ ਲੱਗਦਾ, ਐਂਡ ਤੇ ਜਿਹੜਾ ਟੇਬਲ ਤੇ ਮਸਲਾ ਬਹਿ ਕੇ ਹੱਲ ਹੋਣਾ।
ਹੂੰ। ਹਾਂ, ਬਿਲਕੁਲ।
ਕਚਹਿਰੀਆਂ ਚ ਲਾ ਲਓ, ਕਿਤੇ ਚੱਲ ਜਾਓ, ਪੁਲਿਸ ਕੋਲ ਚੱਲ ਜਾਓ, ਉਹ ਪੈਸਾ ਹੀ ਆ।
ਹੂੰ
ਹੁਣ ਮੈਂ ਇਹੋ ਹੀ ਫਿਰ ਐਂਡ ਤੇ ਇਹੋ ਹੀ ਕਹਾਂਗਾ, ਚਾਹੇ ਸੁਨੰਦਾ ਜਾਣੇ ਅਣਜਾਣੇ ਹੋ ਗਿਆ ਜਾਂ ਕਿਸੇ ਦੇ ਮਗਰ ਲੱਗ ਕੇ ਉਹਨੇ ਗਲਤੀ ਕਰ ਲਈ ਆ, ਹਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਤੁਹਾਡਾ ਕੰਪਰੋਮਾਈਜ਼ ਕਰ ਲਓ।
ਹੂੰ ਹੂੰ। ਕੁਝ ਨਹੀਂ ਗਿਆ। ਹੂੰ ਹੂੰ
ਪਿੰਕੀ ਧਾਲੀਵਾਲ ਕੋਈ ਮੇਰਾ ਰਿਸ਼ਤੇਦਾਰ ਨਹੀਂ, ਪਰ ਜਿੰਨਾ ਕੁ ਮੈਨੂੰ ਪਤਾ ਪਿੰਕੀ ਨਾਲ ਧੱਕਾ ਹੋ ਰਿਹਾ।
ਹੂੰ। ਰੌਣਕ ਪੰਜਾਬ ਦੀ ਟੀਵੀ ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਸ਼ੀਤਲ ਠਾਕੁਰ। ਬੀਤੇ ਕੁਝ ਦਿਨਾਂ ਤੋਂ ਪੰਜਾਬੀ ਸੰਗੀਤ ਇੰਡਸਟਰੀ ਦੇ ਵਿੱਚ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇਸ ਖਬਰ ਨੇ ਪੰਜਾਬੀ ਸੰਗੀਤ ਇੰਡਸਟਰੀ ਦੇ ਖੋਖਲੇ ਹੋ ਰਹੀਆਂ ਅੰਦਰ ਦੀਆਂ ਪਰਤਾਂ ਨੂੰ ਖੋਲ ਕੇ ਰੱਖ ਦਿੱਤਾ। ਖਬਰ ਹੈ ਸੁਨੰਦਾ ਸ਼ਰਮਾ, ਜੋ ਕਿ ਮਸ਼ਹੂਰ ਪੰਜਾਬੀ ਗਾਇਕ ਹੈ, ਉਹਨਾਂ ਦੇ ਵੱਲੋਂ ਪਿੰਕੀ ਧਾਲੀਵਾਲ ਤੇ ਕੁਝ ਇਲਜ਼ਾਮ ਲਗਾਏ ਗਏ। ਇਹਨਾਂ ਇਲਜ਼ਾਮਾਂ ਤੋਂ ਬਾਅਦ ਕੁਝ ਲੋਕ ਸੁਨੰਦਾ ਸ਼ਰਮਾ ਦੇ ਹੱਕ ਦੇ ਵਿੱਚ ਖੜੇ ਨੇ ਤੇ ਕੁਝ ਪਿੰਕੀ ਧਾਲੀਵਾਲ ਦੇ। ਹਾਲਾਂਕਿ ਇੱਕ ਗੀਤਕਾਰ ਦਾ ਤੇ ਪ੍ਰੋਡਿਊਸਰ ਦਾ ਰਿਸ਼ਤਾ 9 ਮਾਸ ਦਾ ਰਿਸ਼ਤਾ ਮੰਨਿਆ ਜਾਂਦਾ ਹੈ, ਜੇਕਰ ਪ੍ਰੋਡਿਊਸਰ ਕਿਸੇ ਗੀਤਕਾਰ ਦੀ ਮਦਦ ਨਾ ਕਰੇ ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਗਾਇਕ ਜਿਹੜਾ ਹੈ ਉਹ ਆਪਣੀ ਕਲਾ ਦਾ ਪ੍ਰਦਰਸ਼ਨ ਇੰਨੇ ਵਧੀਆ ਢੰਗ ਨਾਲ ਕਰ ਸਕਦਾ ਹੈ। ਬਹੁਤ ਸਾਰੇ ਇਹੋ ਜਿਹੇ ਵੀ ਗਾਇਕ ਅਸੀਂ ਵੇਖਦੇ ਹਾਂ ਜਿਹੜੇ ਕਿ ਬਹੁਤ ਹੀ ਖੂਬ ਗਾਉਂਦੇ ਨੇ, ਪਰ ਉਹਨਾਂ ਨੂੰ ਪੈਸਾ ਲਗਾਉਣ ਵਾਲਾ ਕੋਈ ਵੀ ਪ੍ਰੋਡਿਊਸਰ ਨਹੀਂ ਮਿਲਦਾ। ਫਿਲਹਾਲ ਇਸ ਮਾਮਲੇ ਦੇ ਵਿੱਚ ਕੀ ਸਹੀ ਹੋਏਗਾ ਜਾਂ ਕੀ ਗਲਤ ਹੋਏਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਇੱਕ ਪਾਸੇ ਪਿੰਕੀ ਧਾਲੀਵਾਲ ਨੂੰ ਕਦੇ-ਕਦੇ interviews ਦੇ ਵਿੱਚ ਚੰਗਾ ਕਹਿ ਦੇਣਾ ਤੇ ਉਸ ਤੋਂ ਬਾਅਦ ਉਹਨਾਂ ਦੇ ਉੱਤੇ ਖੁੱਲ੍ਹ ਕੇ ਇਸ ਤਰ੍ਹਾਂ ਦੇ ਇਲਜ਼ਾਮ ਲਗਾਉਣਾ, ਇਹਦੇ ਵਿੱਚ ਕੀ ਸੱਚ ਹੈ, ਇਹਦੇ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਰੌਣਕ ਪੰਜਾਬ ਦੀ ਟੀਵੀ ਤੇ ਰੇਡੀਓ ਦੇ CEO SODHI NAGRA ਜੀ ਨੇ। ਸਰ ਜੀ, ਜੀ ਆਇਆਂ ਨੂੰ।
Thank you Sheetal ਤੁਹਾਡਾ, ਔਰ ਜਿੰਨੇ ਵੀ ਇਸ ਵਕਤ ਆਪਾਂ ਨੂੰ RPD24 Udeek Media Group ਦੇ ਜ਼ਰੀਏ ਵਾਚ ਕਰ ਰਹੇ ਜਾਂ ਬਾਅਦ ਦੇ ਵਿੱਚ ਦੇਖਣਗੇ, ਸਾਰਿਆਂ ਨੂੰ SODHI NAGRA ਵੱਲੋਂ welcome ਜੀ।
ਬਿਲਕੁਲ ਸਰ। ਸਰ, ਤੁਹਾਨੂੰ ਇਸ ਮਾਮਲੇ ਦੇ ਵਿੱਚ ਬਿਠਾਉਣ ਦਾ ਮੇਰਾ ਜਿਹੜਾ ਮੇਨ ਮਕਸਦ ਆ ਉਹ ਇਹ ਹੈ ਕਿ ਤੁਸੀਂ ਕਲਾਕਾਰਾਂ ਤੇ ਗੀਤਕਾਰਾਂ ਦੇ ਵਿੱਚ ਰਹਿੰਦੇ ਹੋ। ਤੁਹਾਡਾ ਬਹੁਤ ਲੰਮੇ ਸਮੇਂ ਤੋਂ ਤੁਸੀਂ ਰੇਡੀਓ ਪ੍ਰੋਗਰਾਮ ਕਰ ਰਹੇ ਹੋ, ਤੁਹਾਨੂੰ ਲੋਕ ਸੁਣਦੇ ਨੇ, ਤੁਹਾਨੂੰ ਬਹੁਤ ਸਾਰੇ ਗੀਤਕਾਰ ਵੀ ਮਿਲਦੇ ਨੇ। ਤੁਹਾਡਾ ਮਨੋਰੰਜਨ ਦੀ ਦੁਨੀਆ ਦੇ ਵਿੱਚ ਮੈਂ ਕਹੂੰਗੀ ਕਿ ਤੁਸੀਂ ਬਹੁਤ ਵਧੀਆ ਪ੍ਰਦਰਸ਼ਨ ਕਰਦੇ ਰਹੇ ਹੋ। ਇੱਕ ਗੀਤਕਾਰ ਦੇ ਵੱਲੋਂ ਜੋ ਕਿ ਪੂਰੇ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਪਸੰਦ ਕੀਤਾ ਜਾ ਰਿਹਾ, ਸੁਨੰਦਾ ਸ਼ਰਮਾ, ਬਹੁਤ ਹੀ ਵਧੀਆ ਨਾਮ। ਇਸ ਤਰੀਕੇ ਦੇ ਨਾਲ ਪਿੰਕੀ ਧਾਲੀਵਾਲ ਤੇ ਇਲਜ਼ਾਮ ਲਗਾਉਣਾ, ਤੁਸੀਂ ਇਸ ਮਾਮਲੇ ਨੂੰ ਕਿਸ ਨਜ਼ਰ ਨਾਲ ਵੇਖੋਗੇ?
ਔਰ ਖਾਸ ਤੌਰ ਤੇ ਸ਼ੀਤਲ, ਜਿਸ ਤਰ੍ਹਾਂ ਹਨਾ ਪਿਛਲੇ ਕੁਝ ਕੁ ਦਿਨਾਂ ਤੋਂ ਮੈਂ ਵੀ ਵੀਡੀਓ ਦੇਖ ਰਿਹਾ ਜਾਂ ਤੱਕ ਮੇਰੇ ਤੱਕ ਪਹੁੰਚੀ ਆ, ਸੋਸ਼ਲ ਮੀਡੀਆ ਦੀ ਗੱਲ ਕਰੀਏ, ਔਰ ਮੈਂ ਦੋ ਚੀਜ਼ਾਂ ਬਹੁਤ ਲਾਗੇ ਹੋਏ ਦੇਖੀਆਂ, ਇੱਕ ਫੀਮੇਲ ਹੋ ਗਿਆ, ਇੱਕ ਕੋਈ ਅੰਗਹੀਣ ਹੋ ਗਿਆ। ਉਹਦੇ ਨਾਲ ਸਾਡੇ ਲੋਕਾਂ ਦੀ ਸਹਿਮਤੀ ਬਹੁਤ ਛੇਤੀ ਬਣ ਜਾਂਦੀ, ਅੱਖਾਂ ਮੀਟ ਕੇ ਭਰੋਸਾ ਕਰ ਲੈਂਦੇ। ਮੈਂ ਕੋਈ ਪਿੰਕੀ ਧਾਲੀਵਾਲ ਮੇਰਾ ਪਿੰਕੀ ਧਾਲੀਵਾਲ ਕੋਈ ਮੇਰਾ ਰਿਸ਼ਤੇਦਾਰ ਨਹੀਂ, ਪਰ ਜਿੰਨਾ ਕੁ ਮੈਂ ਦੇਖਿਆ, ਔਰ ਮੈਨੂੰ ਉਹ ਦਿਨ ਵੀ ਚੇਤੇ ਆ 2016 ਦੇ ਵਿੱਚ ਵਿਸਾਖੀ ਮੇਲਾ ਸੀ ਟੋਰਾਂਟੋ ਦੇ ਵਿੱਚ ਕਰਵਾਇਆ, ਔਰ ਵੈਨਕੂਵਰ ਤੋਂ ਸ਼ਮੀ ਹੁਣਾਂ ਦੇ ਜ਼ਰੀਏ ਮੇਰੀ ਗੱਲਬਾਤ ਹੁੰਦੀ, ਪਿੰਕੀ ਹੁਣਾਂ ਨਾਲ ਮੁਲਾਕਾਤ ਹੁੰਦੀ ਆ।
ਜਾਗ ਜਾਂਦੀ ਅੰਦਰ।
ਉਦੋਂ ਅਸੀਂ ਗਰੁੱਪ ਉੱਥੇ ਇਹ ਸ਼ੋਅ ਕਰਵਾਇਆ ਜਿਹਦੇ ਵਿੱਚ ਸੁਨੰਦਾ ਸ਼ਰਮਾ, ਜਿਹਦਾ ਹਜੇ Song ਆਇਆ ਸੀ ਬੁਲਟ ਦਾ ਰੱਖਿਆ ਪਟਾਕੇ ਪਾਉਣ ਨੂੰ, ਹਨਾ, ਤੇ ਫਿਰ ਨੰਜੇ ਦੀ ਗੱਲ ਕਰੀਏ, ਉਹ ਵੀ ਨਵਾਂ ਕਲਾਕਾਰ ਸੀਗਾ। ਫਿਰ ਸਾਰਥੀ ਕੇ ਦੀ ਗੱਲ ਕਰਾਂ, ਕਿਰਨਦੀਪ ਭੁੱਲਰ ਹੁਣੀ ਹੋ ਗਏ, ਹੋਰ ਕੁਲਵਿੰਦਰ ਬਿੱਲਾ ਹੋ ਗਿਆ, ਗੁਰਵਿੰਦਰ ਬਰਾੜ ਨੂੰ ਫਸਟ ਟਾਈਮ ਟੋਰਾਂਟੋ ਦੇ ਵਿੱਚ ਲੈ ਕੇ ਆਉਣਾ। ਕੁਝ ਕੁ ਚੀਜ਼ਾਂ ਮੈਂ ਇਹ ਦੇਖਦਾ ਸ਼ੀਤਲ, ਜਿਹੜਾ ਚਾਹੇ ਕੋਈ ਮੇਲ ਆ ਚਾਹੇ ਫੀਮੇਲ ਆ, ਚਾਹੇ ਕੋਈ ਘਰੋਂ ਗਰੀਬ ਆ, ਚਾਹੇ ਜਿੱਦਾਂ ਵੀ ਆ, ਟੈਲੈਂਟ ਆ, ਪਰ ਮੈਨੂੰ ਇਹ ਬਹੁਤ ਹੈਰਾਨੀ ਹੁੰਦੀ ਆ, ਚਾਹੇ ਮੈਂ ਵੀ ਕਿਉਂ ਨਹੀਂ ਪ੍ਰੋਡਿਊਸਰ, ਮੈਂ ਵੀ ਕਈਆਂ ਤੇ ਪੈਸਾ ਅਸੀਂ ਲਾਉਂਦੇ ਆ, ਜਦੋਂ ਅਸੀਂ ਪੈਸਾ ਲਾਉਣਾ ਹੁੰਦਾ ਆ ਉਦੋਂ ਅਸੀਂ ਇਹ ਚੀਜ਼ਾਂ ਨਹੀਂ ਦੇਖਦੇ। ਹੁਣ ਪਿੰਕੀ ਧਾਲੀਵਾਲ ਨੇ ਕਿੰਨਾ ਮਿਹਨਤ ਕੀਤੀ।
ਬਿਲਕੁਲ।
ਹੁਣ ਜੇ ਤੁਸੀਂ ਹਜੇ ਤੱਕ ਬਹੁਤ ਸਾਰੀਆਂ ਵੀਡੀਓ ਇਹੋ ਜਿਹੀਆਂ ਦਰਸ਼ਕ ਸਾਡੇ ਸੁਨੰਦਾ ਦੀਆਂ ਕੱਢ ਕੇ ਦੇਖ ਲੈਣ ਜਿਹਦੇ ਵਿੱਚ ਸੁਨੰਦਾ ਨੂੰ ਗਾਉਣਾ ਨਹੀਂ ਆਉਂਦਾ, ਟੋਰਾਂਟੋ ਦੇ ਵਿੱਚ ਇੱਕ ਦੋ ਸ਼ੋਆਂ ਦੀਆਂ ਵੀਡੀਓ, ਕਿਉਂਕਿ ਕਈ ਵਾਰੀ ਕੀ ਹੁੰਦਾ, ਜਿਹੜਾ ਅਸੀਂ ਹੈ ਨਾ ਸ਼ੋਹਰਤ ਛੇਤੀ ਵੀ ਮਿਲ ਜਾਂਦੀ ਆ, ਉਹਦੇ ਪਿੱਛੇ ਪਿੰਕੀ ਨੇ ਕਿੰਨੀ ਮਿਹਨਤ ਕੀਤੀ ਇਹ ਪਿੰਕੀ ਜਾਣਦਾ ਜਾਂ ਪਿੰਕੀ ਦਾ ਪਰਿਵਾਰ ਜਾਣਦਾ। ਪਰ ਮੈਂ ਕਹਿੰਦਾ ਇੱਕ ਪਾਸੇ ਤੇ ਤੁਸੀਂ ਕਿਸੇ ਨੂੰ ਕਹਿ ਦੇਣਾ ਕਿ ਇਹ ਮੇਰਾ ਗੋਡ ਆ, ਮੇਰੇ ਫਾਦਰ ਆ, ਇਹ ਐਸੇ ਤਰ੍ਹਾਂ ਕੁਝ ਕੁ ਹਫ਼ਤੇ ਪਹਿਲਾਂ ਦੀ ਵੀਡੀਓ ਦੇਖ ਲਓ।
ਔਰ ਵੀਡੀਓ ਜਦੋਂ ਤੋਂ ਇਹ ਮਾਮਲਾ ਸਾਹਮਣੇ ਆਇਆ ਨਾ ਸੋਢੀ ਸਰ, ਉਸ ਤੋਂ ਬਾਅਦ ਉਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਹੋਰ ਵੀ ਵਾਇਰਲ ਹੋ ਰਹੀ ਆ, ਜਿਹੜੀ ਕਿ ਸੋਨਮ ਬਾਜਵਾ ਹੋਣਾ ਦੇ ਨਾਲ ਉਹਨਾਂ ਦੀ ਇੰਟਰਵਿਊ ਸੀਗੀ, ਜਿਸ ਵਿੱਚ ਉਹਨਾਂ ਨੇ ਪਿੰਕੀ ਧਾਲੀਵਾਲ ਨੂੰ ਕਿਹਾ ਕਿ ਉਹ ਮੇਰਾ ਫਾਦਰ ਆ, ਕਿ ਉਹਨੇ ਮੈਨੂੰ ਆਪਣੇ ਘਰ 'ਚ ਰੱਖਿਆ, ਉਹਨਾਂ ਦੀ ਵਾਈਫ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਕੀਤਾ, ਉਹਨਾਂ ਦੀ ਘਰ ਵਾਲੀ ਮੈਨੂੰ ਆਪਣੇ ਨਾਲ ਲੈ ਜਾ ਕੇ ਸ਼ਾਪਿੰਗ ਕਰਦੀ ਸੀ।
ਆਈ ਨੋ, ਸਨ ਬਾਰੇ ਕਿਹਾ ਨਾ, ਲੜਕਿਆਂ ਬਾਰੇ।
ਮਤਲਬ ਮੈਨੂੰ ਇਹ ਲੱਗਦਾ ਜਦੋਂ ਮੈਂ ਉਹ ਵੀਡੀਓ ਸੁਣੀ ਆ ਨਾ, ਮੈਨੂੰ ਐ ਲੱਗਾ ਕਿ ਜਦੋਂ ਤੁਹਾਡੇ ਕਿਸੇ ਦੇ ਨਾਲ ਪਰਿਵਾਰਕ ਰਿਸ਼ਤੇ ਹੋ ਜਾਣ, ਤੁਸੀਂ ਇੱਕ ਬੇਟੀ ਬਣ ਕੇ ਉਹਨਾਂ ਦੇ ਘਰ 'ਚ ਰਹਿ ਰਹੇ ਹੋ ਤੇ ਤੁਹਾਨੂੰ ਉਹਨਾਂ ਦੇ ਪੂਰੇ ਪਰਿਵਾਰ ਜਿਹੜਾ ਪਿਆਰ ਕਰ ਰਿਹਾ, ਤੁਹਾਡਾ ਕਿਵੇਂ ਦਿਲ ਕਰ ਪੈਂਦਾ ਵੇ, ਤੁਸੀਂ ਕਿਵੇਂ ਬਦਲ ਸਕਦੇ ਹੋ ਔਰ ਇੰਨੇ ਥੋੜੇ ਸਮੇਂ ਦੇ ਵਿੱਚ ਤੁਹਾਡੀਆਂ ਸਟੇਟਮੈਂਟਸ ਕਿਵੇਂ ਚੇਂਜ ਹੋ ਸਕਦੀਆਂ? ਹੁਣ ਇਹ ਦੱਸੋ ਕਿ ਕੀ ਪਹਿਲਾਂ ਵਾਲਾ ਝੂਠ ਆ ਕਿ ਹੁਣ ਵਾਲਾ ਝੂਠ ਆ, ਕੀ ਲੱਗਦਾ ਤੁਹਾਨੂੰ?
ਇਹਦੇ ਵਿੱਚ ਬਹੁਤ ਸਾਰੇ ਆ ਕਲਾਕਾਰ, ਕਿਹਦਾ ਕਿਹਦਾ ਨਾਂ ਪੋਟਿਆਂ ਦੇ ਮੈਂ ਕਿੰਨੇ ਗਿਣ ਸਕਦਾ। ਨੰਜੇ ਦੀ ਉਮੇਸ਼ ਨਾਲ ਗੱਲ ਕਰੀਏ, ਉਮੇਸ਼ ਨੇ ਨੰਜੇ ਨੂੰ ਮਾਰਕੀਟ ਦੇ ਵਿੱਚ ਲਿਆਂਦਾ, ਪੈਸਾ ਲਾਇਆ, ਨੰਜਾ ਰਾਤੋਂ ਰਾਤ ਸਟਾਰ ਬਣ ਗਿਆ। ਉਹਨਾਂ ਦਾ ਆਪਸ ਵਿੱਚ ਚੱਲ ਰਿਹਾ, ਨੰਜਾ ਕਹਿੰਦਾ ਮੇਰੇ ਨਾਲ ਧੱਕਾ ਹੋ ਰਿਹਾ। ਫਿਰ ਹੋਰ ਕਿਹੜੀ ਕਲਾਕਾਰ ਦੀ ਗੱਲ ਆ, ਪਿੱਛੇ ਜਿਹੇ ਦੀ ਆ, ਕੁਝ ਕੁ ਹੀ ਮੰਥ ਪਹਿਲਾਂ ਦੀ ਗੱਲ ਆ, ਹਸਨ ਮਾਣਕ ਦੀ ਗੱਲ ਕਰ ਲਈਏ, ਇੰਦੀ ਬਲਿੰਗ ਉਹਨਾਂ ਦੀ ਗੱਲ ਕਰ ਲਈਏ, ਔਰ ਉਹ ਅੱਜ ਵੀ ਵਿਚਾਰਾ ਰੋ ਰੋ ਪਿੱਟਦਾ ਇੰਦੀ ਬਲਿੰਗ। ਉਹ ਕਹਿੰਦਾ ਯਾਰ ਜੇ ਕਿਤੇ $10 ਵੀ ਲਾਉਣੇ, 10 ਰੁਪਈਏ ਵੀ ਲਾਉਣੇ, 100 ਵਾਰੀ ਸੋਚੋ। ਅੱਜ ਦੀ ਡੇਟ ਦੇ ਵਿੱਚ ਸ਼ੀਤਲ ਇਹ ਆ, ਮੈਂ ਫਿਰ ਇਹ ਵਾਰ-ਵਾਰ ਕਹਾਂਗਾ, ਜਦੋਂ ਵੀ ਕੋਈ ਇਸੇ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ, ਕੱਲੀਆਂ ਇਹ ਵੀਡੀਓ ਨਹੀਂ ਤੁਸੀਂ ਦੇਖੀ ਹੋਣੀ ਪਹਿਲਾਂ ਕਈ ਵੀਡੀਓ ਗੀਤਕਾਰ ਦੀ ਕਿਸੇ ਨਾ ਕਿਸੇ ਰਾਈਟਰ ਦੀ ਵੀਡੀਓ ਆ ਜਾਂਦੀ, ਫਲਾਨੇ ਕਲਾਕਾਰ ਨੇ ਮੇਰੇ ਗਾਣੇ ਚੋਰੀ ਕਰ ਲਿਆ, ਮੈਨੂੰ 1 ਰੁਪਈਆ ਨਹੀਂ ਮਿਲਿਆ। ਵੀ ਭਾਈ ਤੁਸੀਂ ਹੁਣ 10-15 ਸਾਲਾਂ ਬਾਅਦ ਚ ਕਾਹਤੋਂ ਬੋਲੇ, ਪਹਿਲਾਂ ਕਿਉਂ ਨਹੀਂ ਬੋਲੇ?
ਜਦੋਂ ਧੱਕਾ ਹੁੰਦਾ ਉਦੋਂ ਹੀ ਬੋਲੋ ਨਾ।
ਹਾਂ, ਉਦੋਂ ਕੋਈ ਗੱਲ ਨਹੀਂ ਕਰਦਾ। ਜਦੋਂ ਕੋਈ ਨਾ ਕੋਈ, ਵੈਸੇ ਅਸੀਂ ਬਹੁਤ ਸਾਰੇ ਲੋਕ ਮੈਂ ਇਹ ਵੀ ਦੇਖਦਾ ਜਿਹੜੇ ਕਲਾਕਾਰ ਹੋਏ ਜਾਂ ਖਿਡਾਰੀ ਹੋਏ, ਕੰਨਾਂ ਦੇ ਥੋੜੇ ਜਿਹਾ ਕੱਚੇ ਆ। ਜਦੋਂ ਇਹ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੇ ਆ ਨਾ, ਮੰਨ ਲਓ ਕੋਈ ਬੰਦਾ ਸ਼ੋਅ ਕਰਵਾਉਂਦਾ, ਮੈਂ ਹੀ ਸ਼ੋਅ ਕਰਵਾ ਰਿਹਾ, ਕਹਿਣਾ ਯਾਰ SODHI NAGRA ਇਹਦੀ ਟੀਮ ਨੇ ਇੰਨਾ ਪੈਸਾ ਬਣਾ ਲੈਣਾ, ਕਲਾਕਾਰ ਨੂੰ ਇੰਨੇ ਕੁ ਮਿਲਣੇ, ਉੱਤੇ SODHI NAGRA ਦੀ, ਸੋਢੀ ਦੀ ਟੀਮ ਦੀ ਜਾਂ ਹੋਰ ਜਿਹੜਾ ਹਾਰਡ ਵਰਕ ਆ, ਇੱਕ ਮੰਥ ਅਸੀਂ ਰੇਡੀਓ ਤੋਂ ਟੈਲੀਵਿਜ਼ਨ ਤੋਂ ਦੂਰ ਹੋ ਜਾਣਾ, ਇਹੋ ਜਿਹੀਆਂ ਚੀਜ਼ਾਂ ਨਹੀਂ। ਜਿਹੜਾ ਕੋਈ ਉੱਥੇ ਗਿਆ ਕਲਾਕਾਰ ਨੇ ਕਿਸੇ ਨੇ $100 ਵੀ ਤੁਹਾਡੀ ਜੇਬ 'ਚ ਪਾਤਾ ਹੈ ਨਾ, ਕੋਈ ਵੀ ਕਲਾਕਾਰ ਆ, ਉਹਨਾਂ ਨੂੰ ਉਹ $100 ਦਿਸਣਾ ਵੀ ਇੰਨੇ ਮੇਰਾ ਮਾਣ ਕੀਤਾ, ਇੰਨੇ ਅਸਲੀ ਹੀਰੇ ਦੀ ਪਹਿਚਾਣ ਇੰਨੇ ਕੀਤੀ ਆ, ਨਾਗਰੇ ਨੂੰ ਜਾਂ ਹੋਰ ਕਿਸੇ ਨੂੰ ਤਾਂ ਪਤਾ ਕੁਝ ਨਹੀਂ ਸੀਗਾ। ਇਸੇ ਤਰ੍ਹਾਂ ਦੀਆਂ ਚੀਜ਼ਾਂ ਦੇ ਕਈ ਵਾਰੀ ਕਲਾਕਾਰ ਪੱਟੇ ਜਾਂਦੇ ਆ, ਬਾਅਦ ਦੇ ਵਿੱਚ ਪਛਤਾਉਂਦੇ, ਫਿਰ ਪਛਤਾਇਆਂ ਦਾ ਕੋਈ ਫਾਇਦਾ ਨਹੀਂ ਹੁੰਦਾ।
ਬਿਲਕੁਲ ਬਿਲਕੁਲ। ਅੱਛਾ, ਤੁਸੀਂ ਇਹ ਦੇਖੋ ਕਿ ਇੱਕ ਵੀਡੀਓ ਦੇ ਵਿੱਚ ਉਹ ਕਹਿੰਦੇ ਆ ਕਿ ਉਹ ਮੇਰਾ ਫਾਦਰ ਆ ਤੇ ਮੈਨੂੰ ਉਹਨਾਂ ਨੇ ਬਹੁਤ ਜ਼ਿਆਦਾ ਪਿਆਰ ਨਾਲ ਰੱਖਿਆ, ਮੇਰਾ ਉਹਨਾਂ ਨੇ ਬਹੁਤ ਕੁਝ ਕੀਤਾ। ਦੂਜੀ ਸਟੇਟਮੈਂਟ ਦੇ ਵਿੱਚ ਉਹ ਕਹਿੰਦੇ ਆ ਕਿ ਇਹਨਾਂ ਨੇ ਮੇਰੇ ਨਾਲ ਭਿਖਾਰੀਆਂ ਵਾਂਗੂ ਟ੍ਰੀਟਮੈਂਟ ਕੀਤਾ।
ਇੱਕ ਬਾਪ ਜਿਸ ਨੂੰ ਤੁਸੀਂ ਕਹਿ ਦਿੰਦੇ ਹੋ, ਹਨਾ, ਫਾਦਰ ਦਾ ਤਗਮਾ ਕਿਸੇ ਨੂੰ ਦੇਣਾ ਬਹੁਤ ਵੱਡੀ ਗੱਲ ਹੈ, ਜੋ ਮੈਂ ਸਮਝਦੀ ਹਾਂ, ਤੁਸੀਂ ਵੀ ਸਮਝਦੇ ਹੋਵੋਗੇ ਕਿ ਆਪਾਂ ਕਿਸੇ ਨੂੰ ਫਾਦਰ ਨਹੀਂ ਕਹਿ ਸਕਦੇ, ਪਰ ਫਾਦਰ ਫਿਰ ਆਪਣੇ ਬੱਚੇ ਨੂੰ ਕਿਵੇਂ ਭਿਖਾਰੀਆਂ ਦੀ ਤਰ੍ਹਾਂ ਟਰੀਟ ਕਰ ਸਕਦਾ? ਇਹ ਦੋਵੇਂ ਜਿਹੜੇ ਬਿਆਨ ਨੇ, ਇਹ ਕਿਤੇ ਵੀ ਮੈਚ ਨਹੀਂ ਕਰਦੇ।
ਨਾਲੇ ਤੂੰ ਹੁਣ ਬੋਲਣਾ ਸੀਗਾ।
ਬਿਲਕੁਲ।
ਵੀ ਹੁਣ ਕਾਹਤੋਂ ਸੁਨੰਦਾ ਸਾਹਮਣੇ ਆਈ ਆ? ਹੁਣ ਜੇ ਇਹ ਜਿਹੜਾ ਜੋ ਵੀ ਆ ਹਨਾ, ਮੰਨ ਲਓ ਪਿੰਕੀ ਤੇ ਕੋਈ ਚਾਰਜ ਲੱਗਦਾ, ਪਿੰਕੀ ਜ਼ਮਾਨਤ ਤੇ ਬਾਹਰ ਆ ਜਾਂਦਾ, ਕੇਸ ਚੱਲਣਾ, ਜਿੰਨਾ ਕੁ ਸਾਨੂੰ ਪਤਾ ਕੇਸ ਕੋਈ ਇਦਾਂ ਦਾ ਨਹੀਂਗਾ ਕਿ ਕੋਈ ਮਹੀਨੇ ਦੇ ਵਿੱਚ ਡਨ ਹੋ ਜਾਊ, ਉਹ ਕਈ ਸਾਲ ਵੀ ਲੱਗ ਜਾਂਦੇ ਆ।
ਬਿਲਕੁਲ।
ਇੱਕ ਪਾਸੇ ਤੇ ਤੂੰ ਬੀਬਾ ਕਹਿ ਰਹੀ ਵੀ ਮੇਰੇ ਕੋਲ ਪੈਸਾ ਹੈ ਨਹੀਂ, ਰੈਂਟ ਦੇਣ ਲਈ ਹੈ ਨਹੀਂ, ਦੂਸਰੇ ਪਾਸੇ ਕੇਸ ਤੇ ਪੈਸਾ ਕਿੱਥੋਂ ਲਾਉਣਾ? ਤੇ ਉੱਥੇ ਕੀ ਤੈਨੂੰ ਜੇ ਕੋਈ ਨਵਾਂ ਪ੍ਰਮੋਟਰ ਮਿਲਦਾ, ਉਹ ਤੈਨੂੰ ਬੌਂਡ ਫੇਰ ਕਰੂਗਾ, ਪਰ ਉਹ ਬੌਂਡ ਕਰਨ ਲੱਗਾ ਵੀ ਕਈ ਵਾਰੀ ਸੋਚੂਗਾ ਵੀ ਯਾਰ ਕਿਤੇ ਮੈਂ ਗਲਤ ਡਿਸੀਜਨ ਤਾਂ ਨਹੀਂ ਲੈਣ ਲੱਗਾ।
ਬਿਲਕੁਲ।
ਹਨਾ,
ਕਿਉਂਕਿ ਭਵਿੱਖ ਦੇ ਲਈ ਕਹਿੰਦੇ ਨਾ ਕਿ ਤੁਸੀਂ ਜੋ ਵੀ ਕਰਨ ਲੱਗਦੇ ਹੋ ਉਹਨੂੰ ਇੱਕ ਵਾਰੀ 100 ਵਾਰ ਸੋਚ ਲੈਣਾ ਚਾਹੀਦਾ ਆ। ਭਵਿੱਖ ਦੇ ਲਈ ਇਹ ਵੀ ਇੱਕ ਸਵਾਲ ਵੱਡਾ ਖੜਾ ਹੁੰਦਾ ਕਿ ਕੀ ਸੁਨੰਦਾ ਨੂੰ ਕੋਈ ਹੋਰ ਪ੍ਰੋਡਿਊਸਰ ਮਿਲ ਸਕਦਾ ਹੈ?
ਜੇ ਤਾਂ ਹੁਣ ਮੈਂ ਆਪਣੇ ਆਪ ਦੀ ਲਾਵਾਂ, ਮੈਂ ਕੋਈ ਵੱਡਾ ਪ੍ਰੋਡਿਊਸਰ ਨਹੀਂ, ਪਰ ਮੈਂ 100 ਵਾਰੀ ਸੋਚਾਂ, ਮੇਰੀ ਥਿੰਕਿੰਗ ਉਹ ਨੋ, ਮੈਂ ਕਹੂੰਗਾ ਵੀ ਨਹੀਂ, ਕਿਉਂਕਿ ਜਿਵੇਂ ਹੁਣ ਪਿੱਛੇ ਇਹਦੀ ਫਿਲਮ ਆ ਗਈ ਕਈ ਵਾਰੀ ਕੋਈ ਚੀਜ਼ ਇਹੋ ਜਿਹੀ ਮਿਲ ਜਾਂਦੀ, ਉਹ ਕਿਸੇ ਫਿਲਮ ਠੀਕ ਵਧੀਆ, ਨੋ ਡਾਊਟ ਫਿਲਮ ਵਧੀਆ ਗਈ ਬਾਹਰ, ਇੱਥੇ ਤਾਂ ਮੈਨੂੰ ਪਤਾ ਨਹੀਂ, ਕੈਨੇਡਾ ਵਧੀਆ ਗਈ, ਅਸੀਂ ਵੀ ਦੇਖੀ ਹੈ ਨਾ, ਪਰ ਉਹਦੇ ਵਿੱਚ ਜਿਹੜਾ ਕੰਮ ਕਰਨਾ ਕਿਤੇ ਨਾ ਕਿਤੇ ਉਹੀ ਮੈਂ ਫਿਰ ਗੱਲ ਫੋਨ ਆ ਗਿਆ ਜਾਂ ਕਿਤੇ ਥੋੜ੍ਹੇ ਜਿਹੇ ਪੈਸੇ ਮਿਲ ਗਏ, ਉਹਦਾ ਕਰਕੇ ਕਿਤੇ ਨਾ ਕਿਤੇ ਅਸੀਂ ਭਟਕ ਜਾਂਦੇ ਹਾਂ।
ਜੀ,
ਮੇਰੇ ਹਿਸਾਬ ਨਾਲ ਜਾਂ ਤੇ ਪਹਿਲਾਂ ਰਹੋ ਹੀ ਉੱਥੋਂ ਤੱਕ ਵੀ ਭਲਕ ਨੂੰ ਜੇ ਸਾਡਾ ਤੋੜ ਵਿਛੋੜਾ ਵੀ ਹੁੰਦਾ ਆ ਵੀ ਉਹ ਚੀਜ਼ਾਂ ਹਜਮ ਹੋ ਜਾਣ। ਹੁਣ ਪਹਿਲੀਆਂ ਗੱਲਾਂ ਤਾਂ ਹੈ ਹੀ ਨਹੀਂ, ਹੁਣ ਤੇ ਚਾਹੇ ਕੋਈ ਲੀਡਰ ਦੀ ਸਪੀਚ ਲਾ ਲਓ, ਅੱਜ ਕੋਈ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਆਹ ਚੀਜ਼ ਕਹਿ ਰਹੇ ਆ, ਲੋਕੀ ਸਾਲ ਡੇਢ ਸਾਲ ਪਹਿਲਾਂ ਵਾਲੀਆਂ ਵੀਡੀਓ ਚੱਕ ਕੇ ਪਾਉਂਦੇ, 2 ਸਾਲ ਵਾਲੀ, ਇਸੇ ਹੀ ਤਰ੍ਹਾਂ ਕਲਾਕਾਰ ਹਨ ਵੀ ਤੁਸੀਂ ਆਹ ਵਾਅਦੇ ਕੀਤੇ ਸੀ ਭਾਈ ਹਨਾ, ਉਦੋਂ ਕਹਿੰਦੇ ਸੀ ਅਸੀਂ VIP culture.
ਬਿਲਕੁਲ, ਬਿਲਕੁਲ,
ਚਲੋ ਆਪਣਾ ਅੱਜ ਵਿਸ਼ਾ ਆਪਾਂ ਸੰਗੀਤ ਮੰਡੀ ਦਾ ਰੱਖਦੇ, ਵੈਸੇ ਗੱਲ ਕਰ ਰਹੇ ਹਾਂ।
ਨਹੀਂ ਬਿਲਕੁਲ, ਤੁਹਾਡੀ ਜਿਹੜੀ ਉਦਾਹਰਣ ਆ ਬਹੁਤ ਸੋਹਣੀ ਉਦਾਹਰਣ ਆ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਵੀ ਇਹੀ ਹਾਲਾਤ ਨੇ। ਆਮ ਆਦਮੀ ਪਾਰਟੀ ਨੇ 2022 ਚ ਬਹੁਤ ਵੱਡੇ ਵਾਅਦੇ ਕੀਤੇ ਸੀਗੇ ਕਿ ਅਸੀਂ ਭ੍ਰਿਸ਼ਟਾਚਾਰ ਖਤਮ ਕਰ ਦੇਵਾਂਗੇ, ਅਸੀਂ ਰੋਜ਼ਗਾਰ ਦੇਵਾਂਗੇ, ਹਨਾ,
ਅਸੀਂ ਆਮ ਲੋਕਾਂ ਦੀ ਤਰ੍ਹਾਂ ਤੁਰਾਂਗੇ,
ਪਰ ਆਮ ਲੋਕਾਂ ਵਾਲੀ ਕੋਈ ਗੱਲ 3 ਸਾਲਾਂ ਚ ਤਾਂ ਕਿਤੇ ਦਿਖੀ ਨਹੀਂ, ਬਲਕਿ ਨਾ ਰੋਜ਼ਗਾਰ ਕਿਸੇ ਨੂੰ ਮਿਲਿਆ ਵਾ, ਭ੍ਰਿਸ਼ਟਾਚਾਰ ਉੱਥੇ ਦਾ ਉੱਥੇ ਹੀ ਖੜਾ ਆ, ਨਸ਼ੇ ਪਹਿਲਾਂ ਨਾਲੋਂ ਹੋਰ ਵੱਧ ਚੁੱਕੇ ਨੇ। ਤੇ ਰਹੀ ਗੱਲ ਆਮ ਬੰਦਾ ਬਣਨ ਦੀ, ਆਮ ਤਾਂ ਕੋਈ ਵੀ ਸਰਕਾਰ ਨਹੀਂ ਦਿਖ ਰਹੀ ਹੈਗੀ, ਤੇ ਪੰਜਾਬ ਅੱਜ ਦੇ ਸਮੇਂ ਦੇ ਵਿੱਚ ਇੱਕ ਧਰਨਿਆਂ ਦੀ ਧਰਤੀ ਬਣ ਚੁੱਕਾ। ਸੋ ਉਹੀ ਗੱਲ ਹੈ ਕਿ ਤੁਸੀਂ ਜਦੋਂ ਕਿਸੇ ਨਾਲ ਵਾਅਦਾ ਕਰਦੇ ਹੋ ਨਾ ਜਾਂ ਕੋਈ ਬਿਆਨ ਦਿੰਦੇ ਹੋ, ਇਹ ਸੋਚ ਲੈਣਾ ਚਾਹੀਦਾ ਕਿ ਸਾਨੂੰ ਕਿਤੇ ਨਾ ਕਿਤੇ ਤੇ ਰਿਕਾਰਡ ਕਰ ਲਿਆ ਗਿਆ ਹੈ, ਤੇ ਵੀ ਜੇ ਕੱਲ ਨੂੰ ਅਸੀਂ ਉਸ ਗੱਲ ਤੋਂ ਪਲਟ ਕੇ ਕੋਈ ਹੋਰ ਗੱਲ ਕਰਾਂਗੇ ਤਾਂ ਉਹ ਵੀਡੀਓਜ਼ ਜਿਹੜੀਆਂ ਸਾਹਮਣੇ ਆ ਜਾਣਗੀਆਂ, ਜਿਵੇਂ ਕਿ ਸੁਨੰਦਾ ਦੇ ਨਾਲ ਹੁਣ ਹੋ ਰਿਹਾ।
ਹੁਣ ਤੁਸੀਂ ਇੱਕ ਹੋਰ ਵੱਡੀ ਗੱਲ ਦੇਖੋ, ਸਰਜੀਤ ਬਿੰਦਰਖੀਆ ਵੱਡਾ ਨਾਮ ਰਿਹਾ, ਅੱਜ ਵੀ ਮੈਂ ਕਹਾਂਗਾ ਜਾਣ ਤੋਂ ਬਾਅਦ ਦੇ ਵਿੱਚ ਵੀ ਤੁਹਾਡੇ ਸਾਡੇ ਦਿਲਾਂ ਤੇ ਉਹ ਰਾਜ ਕਰਦਾ। ਸ਼ਮਸ਼ੇਰ ਸੰਧੂ ਬਹੁਤ ਵਧੀਆ ਰਾਈਟਰ, ਸ਼ਮਸ਼ੇਰ ਸੰਧੂ ਤੇ ਸਰਜੀਤ ਬਿੰਦਰਖੀਆ ਦੀ ਕਿੱਦਾਂ ਨਿਭੀ। ਹੁਣ ਜੇ ਅੱਜ ਦੀ ਡੇਟ 'ਚ ਆਪਾਂ ਗੱਲ ਕਰੀਏ, ਅੱਜ ਵੀ ਸ਼ਮਸ਼ੇਰ ਸੰਧੂ ਭਾਜੀ ਹੁਣੀ ਹੈਗੇ ਆ, ਕਿਉਂਕਿ ਇਹ ਤੁਹਾਡਾ ਇੱਕ ਇੱਕ ਦੂਸਰੇ ਨਾਲ ਤਾਲਮੇਲ ਬਣ ਜਾਂਦਾ।
ਬਿਲਕੁਲ।
ਹਨਾ, ਜਿਵੇਂ ਦੇਵ ਥਰੀਕਿਆਂ ਵਾਲਾ ਹੋ ਗਿਆ, ਕੁਲਦੀਪ ਮਾਣਕ ਦੀ ਗੱਲ ਕਰ ਲਈਏ, ਕੁਝ ਜਿਵੇਂ ਆਪਣਾ ਬਚਨ ਬੇਦਲ ਨਾਲ ਰਣਜੀਤ ਮਣੀ ਹੋ ਗਿਆ। ਹੁਣ ਬਚਨ ਬੇਦਲ ਭਾਈ ਦੇ ਹੋਰ ਵੀ ਗਾਣੇ ਆਏ, ਪਰ ਜਿਹੜੇ ਰਣਜੀਤ ਮਣੀ ਦੀ ਜ਼ਬਾਨੀ ਆਏ ਆ, ਚਾਹੇ ਉਹ ਤੇਰੇ ਵਿਆਹ ਦਾ ਕਾਰਡ ਹੋ ਗਿਆ, ਚਾਹੇ ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ ਕੱਟਿਓ ਨਾ ਕਾਲਜ ਚੋਂ ਨਾ, ਇਹ ਕਿਤੇ ਨਾ ਕਿਤੇ ਤਾਲਮੇਲ ਹੁੰਦੀ। ਇਸੇ ਹੀ ਤਰ੍ਹਾਂ ਜਿਵੇਂ ਹੁਣ ਸੁਨੰਦਾ ਨੂੰ ਲੈ ਕੇ ਆਂਦਾ ਪਿੰਕੀ ਨੇ, ਮੇਰਾ ਮੰਨਣਾ ਇਹ ਆ, ਕੋਈ ਵੀ ਕਿਤੇ ਕੰਮ ਵੀ ਕਰਦਾ, ਜੇ ਤੁਹਾਨੂੰ ਪੈਸਿਆਂ ਪੱਖੋਂ ਲੱਗਦਾ, ਐਂਡ ਤੇ ਜਿਹੜਾ ਟੇਬਲ ਤੇ ਮਸਲਾ ਬਹਿ ਕੇ ਹੱਲ ਹੋਣਾ।
ਹਾਂ ਬਿਲਕੁਲ।
ਕਚਹਿਰੀਆਂ ਚ ਲਾ ਲਓ, ਕਿਤੇ ਚੱਲ ਜਾਓ, ਪੁਲਿਸ ਕੋਲ ਚੱਲ ਜਾਓ, ਉਹ ਪੈਸਾ ਹੀ ਆ।
ਜਿਹੜਾ ਰਿਸ਼ਤੇ ਖਰਾਬ ਹੁੰਦੇ ਨੇ ਉਹ ਵੱਖਰੇ।
ਹਾਂ, ਤੇ ਉਹ ਰਿਸ਼ਤੇ ਤੇ ਖਰਾਬ ਹੋਣੇ, ਗਾਂਹ ਰਿਸ਼ਤਾ ਬਣਾਉਣ ਲੱਗੇ ਨਾ ਅਗਲੇ ਨਾਲ। ਜਿਵੇਂ ਇੱਕ ਕਹਾਵਤ ਆ ਕਿ ਅੱਗ ਦਾ ਡਰ ਆ ਟਹਿਣੇ ਤੋਂ ਡਰਦਾ, ਹਨਾ?
ਕੁਝ ਇਸ ਤਰ੍ਹਾਂ ਦੀ ਹੋਈ ਗੱਲ ਪਤਾ ਕੀ ਹੁੰਦੀ ਹੈ ਕਿ ਫੂਕਾਂ ਮਾਰ ਕੇ ਪੀਂਦਾ, ਬਿਲਕੁਲ।
ਹਨਾ? ਹਾਂ। ਦੁੱਧ ਦਾ ਜਲਿਆ ਲੱਸੀ ਨੂੰ ਫੂਕਾਂ ਮਾਰ ਕੇ
ਕਹਿੰਦੇ ਨਾ ਕਿ
ਉਹ ਲੱਸੀ ਗਰਮ ਨਹੀਂ ਕੀਤੀ ਹੁੰਦੀ, ਵੈਸੇ ਬੰਦਾ ਡਰਦਾ ਹੁੰਦਾ।
<laughs> ਯਾਨੀ ਕਿ ਇੰਨੀ ਕੁ ਜੀਭ ਸੜ ਚੁੱਕੀ ਆ ਕਿ ਮੁੜ ਕੇ ਠੰਡੀ ਚੀਜ਼ ਤੋਂ ਵੀ ਡਰ ਲੱਗਦਾ ਕਿ ਦੁਬਾਰਾ ਨਾ ਮੈਨੂੰ ਇਹ ਸਾੜੇ। ਗੱਲ ਉਹੀ ਆ ਕਿ ਤੁਸੀਂ ਆਪਣੀ ਮਾਰਕੀਟ ਦੇ ਵਿੱਚ ਕੀ ਕੀਮਤ ਪਵਾਉਂਦੇ ਹੋ, ਹੈਨਾ? ਸਿਰਫ ਪੈਸਾ ਕਮਾਉਣਾ ਹੀ ਕੀਮਤ ਨਹੀਂ ਹੁੰਦੀ, ਤੁਸੀਂ ਕਿਹੋ ਜਿਹੇ ਇਨਸਾਨ ਹੋ, ਤੁਸੀਂ ਕਿੰਨੇ ਕੁ ਵਾਅਦੇ ਪੁਗਾਉਂਦੇ ਹੋ, ਤੁਸੀਂ ਕਿਸੇ ਦੇ ਕਿੱਤੇ ਨੂੰ ਕਿੰਨਾ ਕੁ ਜਾਣਦੇ ਹੋ, ਤੁਹਾਡੀ ਉਹੋ ਜਿਹੀ ਜਿਹੜੀ ਹੈ ਇੱਕ ਅਸਲੀਅਤ ਬਣਦੀ ਹੁੰਦੀ, ਪਹਿਚਾਣ ਬਣਦੀ ਹੁੰਦੀ।
ਜੀ। ਔਰ ਸ਼ੀਤਲ, ਦੂਸਰੀ ਗੱਲ ਇੱਕ ਇਹ ਵੀ ਆ, ਜਿਹੜੇ ਨਾ ਆਪਣੇ ਰਾਈਟਰ ਹੋ ਗਏ ਜਾਂ ਗਾਇਕ ਹੋ ਗਏ, ਇਹਦੇ ਵਿੱਚ ਕਿਤੇ ਨਾ ਕਿਤੇ ਸਾਡਾ ਮੀਡੀਆ ਵੀ ਦੋਖੀ ਆ। ਮੀਡੀਆ ਸਾਡਾ ਇਹ ਦੋਖੀ ਆ, ਮੈਂ ਗੱਲ ਕਰਦਾ ਅੱਜ ਕੱਲ੍ਹ ਨਾ YouTube ਦਾ, ਜਿਵੇਂ ਸੋਸ਼ਲ ਮੀਡੀਆ ਦਾ ਦੌਰ ਹੋ ਗਿਆ।
ਬਿਲਕੁਲ।
ਜਿਹੜਾ ਵੀ ਕੋਈ ਆ, ਤੁਸੀਂ ਮੈਂ ਚਾਹੇ ਆਪਣੇ ਚੈਨਲ ਦੀ ਵੀਡੀਓ ਜਾਂ ਕੋਈ ਵੀ ਕਿਤੇ ਦੀ ਆ, ਉਹ ਵੀਡੀਓ ਤੇ ਹੈਡਲਾਈਨ ਦੇਖਦੇ ਕੀ ਲਿਖਿਆ। ਕਿਤੇ ਨਾ ਕਿਤੇ ਉਹ ਸਾਡੀ ਤੇ TRP ਸਾਡੇ ਵਿਊ ਤੋਂ ਵੱਧ ਜਾਂਦੇ ਆ, ਪਰ ਉਹਦਾ ਕੋਈ ਹੱਲ ਨਹੀਂ। ਇਸੇ ਤਰ੍ਹਾਂ ਲੌਂਗ ਸਮਾਂ ਹੋ ਗਿਆ, ਵੈਸੇ ਮੇਰੀ ਮੁਲਾਕਾਤ ਨਹੀਂ ਹੋਈ, ਫੋਨ ਦੇ ਜ਼ਰੀਏ ਗੱਲ ਹੋਈ ਸੀ। ਮੈਂ ਸਿੱਧੂ ਮੂਸੇਵਾਲੇ ਨੂੰ, ਮੈਂ ਦੋ ਕਲਾਕਾਰਾਂ ਨੂੰ ਬਹੁਤ ਪਿਆਰ ਕਰਦਾ, ਇੱਕ ਅਮਰ ਸਿੰਘ ਚਮਕੀਲਾ ਅਮਰਜੋਤ, ਇੱਕ ਸਿੱਧੂ ਬਾਈ। ਇਹ ਤਿੰਨੇ ਹੀ ਇਸ ਦੁਨੀਆ ਤੇ ਨਹੀਂ, ਪਰ ਅੱਜ ਵੀ ਸਟਾਰ ਆ ਔਰ ਰਹਿਣਗੇ ਵੀ ਜਿੰਨਾ ਚਿਰ ਦੁਨੀਆ।
ਜੀ,
ਦੇਖ ਲਿਓ ਤੁਸੀਂ ਐਂਡ ਤੱਕ ਵੀ। ਹੁਣ ਚਮਕੀਲਾ ਅਮਰਜੋਤ ਜਾਣ ਤੋਂ ਬਾਅਦ ਦੇ ਵਿੱਚ ਤੁਸੀਂ ਉਹਨਾਂ ਦੀ ਬਰਸੀ ਤੇ ਵੀ ਦੇਖਿਆ, ਬੱਚੇ ਬਾਅਦ ਦੇ ਵਿੱਚ ਵੀ ਜਿਹੜੇ ਬੋਰਨ ਹੋਏ, ਇੱਕ ਇੱਕ ਬੋਲ, ਇੱਕ ਇੱਕ ਬੋਲ ਜਿਹੜੇ ਉਹ ਉਹਨਾਂ ਦੇ ਸੁਣਦੇ। ਤੇ ਜਿਹੜੇ ਬੱਚੇ ਬੋਰਨ ਹੋਏ ਜਾਂ ਕੋਈ ਰਾਈਟਰ ਬਣਿਆ ਜਾਂ ਕੋਈ ਸਿੰਗਰ, ਅੱਜ ਵੀ ਚਮਕੀਲੇ ਦੀਆਂ ਤਰਜ਼ਾਂ ਜਾਂ ਉਹਦੇ ਗਾਣਿਆਂ ਨੂੰ, ਚਾਹੇ ਗਿੱਪੀ ਗਰੇਵਾਲ ਉਹਨਾਂ ਦੀ ਗੱਲ ਕਰ ਲਓ, ਜੈਜੀ ਬਾਈ ਦੀ ਗੱਲ ਕਰ ਲਓ, ਬਹੁਤ ਸਾਰੇ ਜੈਲੀ ਉਹਨਾਂ ਦੀ ਗੱਲ ਕਰ ਲਓ, ਕਿੰਨੇ ਕੁ ਗਿਣਾ ਦਈਏ। ਇਸ ਕਰਕੇ ਜਿਹੜਾ ਵੀ ਕੋਈ ਕੰਮ ਕਰਨਾ, ਮੇਰਾ ਮੰਨਣਾ ਇਹ ਆ, ਬੰਦੇ ਨੂੰ ਪਹਿਲਾਂ ਜਾਂ ਤੇ ਉਹ ਹੱਦਾਂ ਨਾ ਕ੍ਰਾਸ ਕਰੋ। ਜੇ ਹੱਦਾਂ ਕ੍ਰਾਸ ਕਰ ਲਈਆਂ ਫਿਰ ਵਾਪਸੀ ਮੁੜਨਾ। ਹੁਣ ਸੁਨੰਦਾ, ਮੈਂ ਕਹਿੰਦਾ ਇੱਕ ਆਪਾਂ ਸਾਈਡ ਲੈ ਲਈਏ, ਸੁਨੰਦਾ ਬਿਲਕੁਲ ਸਹੀ ਹੋਊ, ਪਰ ਬਹੁਤ ਲੋਕੀ ਘੱਟ ਮੰਨਣਗੇ ਵੀ ਤੇਰੀ ਕੁਝ ਕੁ ਹਫ਼ਤੇ ਪਹਿਲਾਂ ਵੀਡੀਓ। ਜਿਵੇਂ ਹੁਣ ਮੈਂ ਵਿਜੇ ਧੰਮੀ ਦੀ ਗੱਲ ਕਰਨ ਲੱਗਾ ਸੀ, ਵਿਜੇ ਧੰਮੀ ਨਾਲ ਇਦਾਂ ਇੱਕ ਵਾਰੀ ਫੋਨ ਤੇ ਮੇਰੀ ਗੱਲ ਹੋਈ ਸਿੱਧੂ ਦੇ ਕਿਸੇ ਨੂੰ ਲੈ ਕੇ। ਮੈਂ ਭਾਜੀ ਨੂੰ ਕਾਲ ਕੀਤੀ, ਉਹਨਾਂ ਨੇ ਕੀਤਾ, ਕਹਿੰਦੇ ਸੋਢੀ ਕਿੱਦਾਂ? ਮੈਂ ਕਿਹਾ ਠੀਕ ਆ। ਗੱਲਾਂ ਕਰਦੇ ਕਰਦੇ ਕਹਿੰਦੇ ਵੀ ਇਸੇ ਤਰ੍ਹਾਂ ਜਲੰਧਰ ਕੋਈ ਸਾਡਾ ਪ੍ਰੋਗਰਾਮ ਸੀਗਾ ਕਹਿੰਦੇ ਉੱਥੇ ਕੋਈ ਪੱਤਰਕਾਰ ਆਇਆ, ਮੀਡੀਆ ਕਰ, ਉਹ ਕਹਿੰਦਾ ਵੀ ਭਾਜੀ ਵੀ ਆਹ ਚੀਜ਼ ਇਦਾਂ ਨਹੀਂ ਇਦਾਂ।
ਜੀ,
ਕਹਿੰਦਾ ਵੀ ਮੈਂ ਕਿਹਾ ਛੋਟੇ ਵੀਰ ਤੇਰਾ ਹੀ ਫਸਾਦੀ ਜੜ ਤੂੰ ਹੀ ਆ। ਕਹਿੰਦਾ ਭਾਜੀ ਮੈਂ ਫਸਾਦੀ ਜੜ ਕਦੋਂ, ਮੈਂ ਤੇ ਕਲਾਕਾਰਾਂ ਬਾਰੇ ਬਹੁਤ ਵਧੀਆ ਲਿਖਦਾ। ਉਹ ਕਹਿੰਦਾ ਵਧੀਆ ਬਾਰੇ ਤਾਂ ਤੂੰ ਕਦੀ ਲਿਖਿਆ ਹੀ ਨਹੀਂ।
ਤੂੰ ਤਾਂ ਹਮੇਸ਼ਾ ਇਹੋ ਹੀ ਕਹਿਣਾ ਵੀ ਇੰਨੇ ਆ ਮਾੜਾ ਕਰ ਦਿੱਤਾ, ਐਨੇ ਕੋਠੇ, ਕਹਿੰਦਾ ਚੰਗੇ ਬਾਰੇ ਕਦੀ ਕੋਈ ਲਿਖਿਆ ਹੀ ਨਹੀਂ। ਜਦੋਂ ਤੂੰ ਮਾੜੇ ਬਾਰੇ ਕਿੰਤੂ ਪਰੰਤੂ ਕਰਨੀ, ਜਿੰਨੇ ਵੀਡੀਓ ਨਹੀਂ ਵੀ ਦੇਖਣੀ ਉਹਨ ਵੀ ਕਹਿਣਾ ਵੀ ਪਤਾ ਨਹੀਂ ਇਹ ਵੀਡੀਓ 'ਚ ਕੀ ਆ।
ਕੀ ਆ, ਬਿਲਕੁਲ। ਜਿਹੜੀ ਤੁਸੀਂ ਗੱਲ ਕੀਤੀ ਨਾ ਸਰ ਕਿ ਹੈਡਲਾਈਨਸ ਕੁਝ ਹੋਰ ਹੁੰਦੀਆਂ ਨੇ, ਮੇਰੇ ਨਾਲ ਤਾਂ ਬਹੁਤ ਵਾਰ ਇਦਾਂ ਹੁੰਦਾ ਹੈ ਕਿ ਹੈਡਲਾਈਨ ਦੇ ਚੱਕਰ ਦੇ ਵਿੱਚ ਵੀਡੀਓ ਖੋਲਦੇ ਆ, ਪਰ ਉਹਦੇ ਅੰਦਰ ਉਸ ਹੈਡਲਾਈਨ ਨਾਲ ਜੁੜੀ ਕੋਈ ਖਬਰ ਨਹੀਂ ਹੁੰਦੀ।
ਉਹ ਮਿਲਦੀ ਨਹੀਂ, ਮਿਲਦੀ ਨਹੀਂ।
ਬਿਲਕੁਲ। ਸੋ ਕਹਿਣ ਦਾ ਭਾਵ ਇਹ ਹੈ ਕਿ ਅਸੀਂ ਵਿਖਾਉਣੇ ਕੁਛ ਆ ਤੇ ਅਸੀਂ ਕਰਦੇ ਕੁਛ ਆ।
ਹਾਂਜੀ ਜੀ।
ਅੱਛਾ, ਅੱਧੇ ਕੁ ਬੰਦੇ ਜਿਹੜੇ ਨੇ ਸੁਨੰਦਾ ਸ਼ਰਮਾ ਦੀ ਹਮਾਇਤ ਕਰ ਰਹੇ ਨੇ। ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ, ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਕਿਹਾ, ਇੱਕ ਔਰਤ ਹੋਣ ਵਾਲਾ ਜਿਹੜਾ ਇੱਕ ਟੈਕਸਚਰ ਆ ਉਹ ਵੀ ਸਾਹਮਣੇ ਆ ਜਾਂਦਾ।
ਹਾਂ ਜੀ ਜੀ।
ਸੋ ਅੱਧੇ ਕੁ ਜਿਹੜੇ ਉਹਦੀ ਸਪੋਰਟ ਦੇ ਵਿੱਚ ਨੇ, ਮੈਂ ਕੁਝ ਕੁ ਨਾਮ ਲੈ ਕੇ ਤੁਹਾਨੂੰ ਦੱਸਣ ਵਾਲੀ ਆ ਜੋ ਸੁਨੰਦਾ ਸ਼ਰਮਾ ਦੀ ਸਪੋਰਟ ਵਿੱਚ ਸਾਹਮਣੇ ਆਏ, ਜਿਨ੍ਹਾਂ ਦੇ ਵਿੱਚੋਂ ਬੱਬੂ ਮਾਨ, ਹਿਮਾਂਸ਼ੀ ਖੁਰਾਨਾ, ਜਸਬੀਰ ਜੱਸੀ, ਸਿੰਘਾ, ਨਵਿੰਦਰ, ਅਦਾਕਾਰਾ ਸੋਨਮ ਬਾਜਵਾ, ਜਿਨ੍ਹਾਂ ਦੇ ਨਾਲ ਇਹਨਾਂ ਦੀ ਹੁਣ ਇੰਟਰਵਿਊ ਵੀ ਵਾਇਰਲ ਹੋ ਰਹੀ ਆ, ਉਹ ਵੀ ਇਹਨਾਂ ਦੇ ਹੱਕ ਦੇ ਵਿੱਚ ਆ।
ਹੂੰ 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 ਅੱਛਾ, ਉਹ ਵੀ ਇਹਦੇ, ਪਰ ਉਹ ਸੋਨਮ ਬਾਜਵਾ ਨੂੰ ਆਪਣੀ ਰਿਕਾਰਡਿੰਗ ਦੇਖਣੀ ਚਾਹੀਦੀ ਹੈ ਨਾ ਵੀ ਉਸ ਦਿਨ ਸੁਨੰਦਾ ਦੇ ਅੱਖਾਂ 'ਚ ਪਾਣੀ ਕਿੱਦਾਂ ਆ ਗਿਆ, ਜਾਂ ਉਹ ਸਕ੍ਰਿਪਟ ਹੋਊਗੀ, ਹੈ ਨਾ।
ਬਿਲਕੁਲ, ਕਿ ਮੈਂ ਕੀ ਸੁਣਿਆ ਸੀ। ਹਾਂ, ਜਾਂ ਉਹ ਸੱਚ, ਜਾਂ ਉਹ ਸਕ੍ਰਿਪਟ ਹੋਊਗੀ, ਜਾਂ ਉਹ ਸੱਚ ਹੋਊਗਾ, ਜਾਂ ਹੋਣ ਵਾਲਾ ਸੱਚ ਹੋਊਗਾ।
ਹਾਂ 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 ਹਾਂ।
ਇਹ ਤਾਂ ਹੁਣ ਸੁਨੰਦਾ ਸ਼ਰਮਾ ਹੀ ਜਾਣਦੀ ਹੈ ਕਿ ਕਿਸ ਦਿਨ ਉਸਨੇ ਸੱਚ ਬੋਲਿਆ ਸੀ। ਇਸ ਤੋਂ ਇਲਾਵਾ ਸੋਨੀਆ ਮਾਨ, ਸੰਗੀਤਕਾਰ ਸਾਰੰਗ ਸਿਕੰਦਰ, ਗੁਰਲੇਜ਼ ਅਖਤਰ, ਪਰਮਜੀਤ ਹੰਸ, ਇਹ ਸਾਰੇ ਸੁਨੰਦਾ ਸ਼ਰਮਾ ਦੀ ਹਮਾਇਤ ਦੇ ਵਿੱਚ ਉਹਦੇ ਨਾਲ ਨੇ।
ਹੂੰ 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 ਉਹ ਹੂੰ
ਇਸ ਤੋਂ ਇਲਾਵਾ ਹੁਣ ਧਾਲੀਵਾਲ ਸਾਹਿਬ ਨੇ ਜਿਹੜੇ ਹੂੰ
ਇਹਨਾਂ 'ਚੋਂ ਇੱਕ ਅੱਧੇ ਨੂੰ ਛੱਡ ਕੇ ਬਾਕੀ ਸਾਰੇ ਟਾਈਮ ਪਾਸ ਵਾਲੇ ਹੀ ਆ, ਜਿਨ੍ਹਾਂ ਦਾ ਕੋਈ ਆਪਣਾ ਵੀ ਮਿਆਰ ਹੈ ਨਹੀਂ।
ਹੂੰ
ਸੌਰੀ ਆ, ਇਹ ਕੌੜਾ ਹੀ ਸ਼ਬਦ ਆ।
ਹੂੰ
ਮੈਂ ਇਹ ਨਹੀਂ ਕਹਿੰਦਾ ਫੀਮੇਲ ਦੀ ਆਪਾਂ ਰਿਸਪੈਕਟ ਦਿਲੋਂ ਕਰਦੇ, ਚਾਹੇ ਛੋਟੀ ਆ ਚਾਹੇ ਕੋਈ ਵੱਡੀ ਆ, ਚਾਹੇ ਕੋਈ ਸਾਡੀ ਮਾਤਾ ਸਮਾਨ ਹੈ, ਚਾਹੇ ਬੱਚੀ ਸਮਾਨ, ਚਾਹੇ ਭੈਣ ਸਮਾਨ, ਪਰ ਜਿਹੜਾ ਸੱਚ ਨੂੰ ਕਹਿਣ ਦੀ ਵੀ ਜੁਰਤ ਰੱਖਣੀ ਚਾਹੀਦੀ।
ਜੀ ਹੂੰ ਜੀ ਹੂੰ
ਸ਼ੀਤਲ, ਇਹੋ ਹੀ ਸਾਡੇ 'ਚ ਪ੍ਰੋਬਲਮ ਹੈ। ਪੰਜਾਬੀ ਦੀ ਕੋਈ ਫਿਲਮ ਆ ਜਾਵੇ ਇੱਥੇ ਆ, ਜਦੋਂ ਆਪਣੀ ਟੀਮ ਵੀ ਬਾਹਰ ਵੀ ਇੰਟਰਵਿਊਆਂ ਬਹੁਤ ਕਰਦੇ ਆ, ਜਦੋਂ ਫਿਲਮਾਂ ਦਿਖਾਉਂਦੇ ਉਹ ਇੱਕੋ ਹੀ ਸਵਾਲ ਹੁੰਦਾ, ਤੁਸੀਂ ਮੂਵੀ ਦੇਖ ਕੇ ਆਏ ਪੰਜਾਬੀ ਦੀ, ਤੁਸੀਂ ਦਸਾਂ 'ਚੋਂ ਕਿੰਨੇ ਨੰਬਰ ਦਿੰਦੇ ਹੋ?
ਹੂੰ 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 ਹੂੰ
ਵੀ ਇਹ ਕਿਹੜਾ ਕੋਈ ਪੰਜਵੀਂ ਦੀ ਕਲਾਸ ਜਾਂ ਅੱਠਵੀਂ ਦੇ ਰਿਜ਼ਲਟ ਜਾਂ 10ਵੀਂ ਮੈਟ੍ਰਿਕ ਦੇ ਜਾਂ ਪਲੱਸ 2 ਦੇ, ਰਾਈਟ, ਹਨਾ?
ਜਾਂ ਟੈਸਟ ਹੈ ਛੋਟਾ ਜਿਹਾ।
ਤੇ ਜੇ ਹੁਣ ਮੰਨ ਲਓ ਕੋਈ ਕਹਿ ਦੇਵੇ, ਮੈਂ ਸ਼ੀਤਲ ਨੂੰ ਕਹਿੰਦਾ, ਸ਼ੀਤਲ ਜੀ ਤੁਸੀਂ ਫਿਲਮ ਦੇਖ ਕੇ ਆਏ ਅੰਦਰੋਂ, ਕਿੰਨੇ ਨੰਬਰ ਦਿੰਦੇ?
ਹੂੰ
ਤੁਸੀਂ ਕਹਿੰਦੇ ਸੋਢੀ ਜੀ ਅਸੀਂ ਦਸਾਂ 'ਚੋਂ 10 ਦਿੰਦੇ।
ਹਾਂ
ਅਗਲਾ ਮੇਰਾ ਸਵਾਲ ਹੋਣਾ ਚਾਹੀਦਾ, ਦਸਾਂ 'ਚੋਂ 10 ਤੁਸੀਂ ਕਿਹੜੀ ਚੀਜ਼ ਦੇ ਦੇ ਰਹੇ ਹੋ,
ਹਾਂ, ਫਿਲਮ 'ਚ ਇਹੋ ਜਿਹਾ ਕੀ ਆ?
ਕੀ ਆ?
ਤੁਹਾਨੂੰ ਕੀ ਕੀ ਚੰਗਾ ਲੱਗਾ?
ਸਾਨੂੰ ਉਹ ਕਲਾਕਾਰ ਬਹੁਤ ਵਧੀਆ ਲੱਗਾ। ਕਲਾਕਾਰ ਹੋਣਾ ਕੋਈ ਮਾੜੀ ਗੱਲ ਨਹੀਂ, ਕਲਾਕਾਰ ਵਧੀਆ ਹੋ ਸਕਦਾ, ਐਕਟਰ ਵੀ ਹੋਣਾ ਜ਼ਰੂਰੀ ਆ।
ਪਰ 10 ਚੋਂ 10 ਨੰਬਰ ਦੇਣ ਲਈ ਸੋਢੀ ਸਰ, ਮੈਨੂੰ ਐਂ ਲੱਗਦਾ ਹੈ ਕਿ ਫਿਲਮ ਦੀ ਡਾਇਰੈਕਸ਼ਨ, ਫਿਲਮ ਦਾ ਪਲਾਟ, ਫਿਲਮ ਦੀ ਸਟੋਰੀ, ਕਲਾਕਾਰ, ਫਿਲਮ ਦੇ ਵਿੱਚ ਸੰਗੀਤ, ਠੀਕ ਹੈ, ਕੀ ਕੁਝ ਸੀਗਾ, ਇਹ ਸਾਰਾ ਕੁਝ ਰਲਾ ਮਿਲਾ ਕੇ ਫੇਰ ਆਪਾਂ ਹਰ ਐਂਗਲ ਤੋਂ ਕਹਿ ਸਕਦੇ ਹਾਂ ਕਿ ਵੀ ਹਾਂ, ਇਹ ਫਿਲਮ ਦੇ ਵਿੱਚ ਸਾਰੀ ਚੀਜ਼ਾਂ ਵਧੀਆ ਸੀਗੀਆਂ।
ਹਾਂ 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 ਆ ਹੂੰ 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 ਅੱਜ ਦੀ ਬਹੁਤ ਸਾਰੀਆਂ ਪੰਜਾਬੀ ਦੀਆਂ ਸ਼ੀਤਲ ਫਿਲਮਾਂ ਜਿਹਦੇ ਨਾਲੋਂ, ਜਿਵੇਂ ਵੀਡੀਓ ਫੋਟੋਗ੍ਰਾਫੀ ਦਾ ਆਪਣਾ ਵੀ ਕੰਮ ਆ, ਪ੍ਰੀ ਸ਼ੂਟ ਦੀ ਜਿਹੜੀ 5 ਮਿੰਟ ਦੀ ਵੀਡੀਓ ਤੇ ਕੋਈ ਵੀ ਟੀਮ ਆ ਵੱਧ ਮਿਹਨਤ ਕਰ ਦਿੰਦੀ, ਪੰਜਾਬੀ ਫਿਲਮਾਂ ਤੇ ਇੰਨੀ ਮਿਹਨਤ ਨਹੀਂ ਹੁੰਦੀ।
ਹੂੰ ਹੂੰ ਹੂੰ
ਪੰਜਾਬੀ ਫਿਲਮਾਂ ਤੇ ਕਰਦੇ ਠੇਕਾ, ਪੱਕੇ ਮੰਮੀ ਡੈਡੀ ਰੱਖੇ ਆ, ਭਰਾ ਭੈਣਾਂ ਰੱਖੇ ਆ, ਉਹਨਾਂ ਤੋਂ ਇੱਕ ਦਿਨ ਦੇ ਵਿੱਚ, ਹਾਂ ਵੀ ਮੰਨ ਲਓ ਜੋਗਰਾਜ ਲੈ ਲਿਆ, ਜੋਗਰਾਜ ਤੋਂ ਅੱਜ ਵੀ ਉਹਦੇ 5-7 ਡਾਇਲੋਗ ਜਾਂ ਜਿੰਨੇ ਵੀ ਆ ਇੱਕ ਦਿਨ ਦੇ ਵਿੱਚ ਡਨ ਕਰ ਲਿਆ।
ਹੂੰ ਹੂੰ ਬਿਲਕੁਲ ਬਿਲਕੁਲ, ਉਹੀ ਕਲਾਕਾਰ ਮੁੜ ਮੁੜ ਕੇ ਉਹੀ ਫਿਲਮਾਂ ਦੇ ਵਿੱਚ। ਹੂੰ ਹਾਂ ਹਾਂ ਹੂੰ
ਤੁਸੀਂ ਦੇਖੋ, ਸ਼ਾਇਦ ਪਹਿਲਾਂ ਜੋਗਰਾਜ ਦੀਆਂ ਫਿਲਮਾਂ ਦੇਖੀਆਂ ਹੋਣਗੀਆਂ, ਜੋਗਰਾਜ ਦੀਆਂ ਪਹਿਲੀਆਂ ਫਿਲਮਾਂ 10-15 ਸਾਲ ਪੁਰਾਣੀਆਂ ਤੇ ਅੱਜ ਦੀਆਂ ਫਿਲਮਾਂ ਕੋਈ ਵੀ ਕੱਢ ਲਓ, ਕਿਸੇ ਵਿੱਚ ਵੀ ਕਦੀ ਕੋਈ ਚੱਜ ਦਾ ਰੋਲ ਨਹੀਂ ਕੀਤਾ।
ਹੂੰ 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 <laughs>
ਸਿਰਫ ਇੱਕੋ ਹੀ ਗੱਲ ਆਉਂਦੀ ਆ, ਬਾਬਾ ਦੀਪ ਸਿੰਘ ਮੇਰੇ ਪਿਤਾ ਸਮਾਨ, ਮੇਰੇ ਪਿਤਾ।
ਜੇ ਉਹ, ਹਾਂ, ਹੁਣ ਗੁੱਗੂ ਗਿੱਲ ਆ, ਦੂਏ ਪਾਸੇ ਦੇਖ ਲਓ, ਆਏ ਤੇ ਦੋਨੇ ਮਾਰਕੀਟ 'ਚ ਆ। ਗੁੱਗੂ ਗਿੱਲ ਦੀਆਂ ਹੋ ਸਕਦਾ ਦੋ ਚਾਰ ਫਿਲਮਾਂ ਨਾ ਚੱਲੀਆਂ ਹੋਣ, ਪਰ ਕਿਤੇ ਨਾ ਕਿਤੇ ਅੱਜ ਵੀ ਲੋਕੀ ਉਹਦੀ ਵੱਧ ਰਿਸਪੈਕਟ ਕਰਦੇ ਆ। ਤੁਰੇ ਤਾਂ ਇਕੱਠੇ ਹੀ ਆ।
ਬਿਲਕੁਲ।
ਇਸੇ ਤਰ੍ਹਾਂ ਹੁਣ ਆਹ ਕਲਾਕਾਰੀ ਦੇ ਵਿੱਚ ਆ, ਮੈਂ ਤੇ ਹਮੇਸ਼ਾ ਇਹ ਗੱਲ ਕਹਿੰਦਾ ਹੁੰਦਾ, ਮੈਂ ਕਦੀ ਨਹੀਂ ਇਹ ਦੇਖਿਆ ਕੋਈ ਥੱਲੇ ਗਾ ਲਿਖ ਰਿਹਾ ਜਾਂ ਕੋਈ ਕੀ ਲਿਖ ਰਿਹਾ। ਮੈਂ ਕਹਿੰਦਾ ਹੁੰਦਾ ਨਾ ਸਰਤਾਜ ਐਕਟਰ ਬਣ ਸਕਦਾ, ਕਲਾਕਾਰ ਬਹੁਤ ਵਧੀਆ, ਐਮੀ ਵਿਰਕ ਨਹੀਂ ਐਕਟਰ ਬਣ ਐਕਟਿੰਗ ਕਰ ਸਕਦਾ।
ਗਾਇਕ ਬਹੁਤ ਅੱਛੇ ਨੇ। ਕਮਾਲ ਦੇ ਗਾਇਕ।
ਫਿਰ ਰਣਜੀਤ ਬਾਵੇ ਦੀ ਗੱਲ ਕਰ ਲਈ, ਹੋਰ ਬਹੁਤ ਸਾਰੇ ਆ ਗਾਉਣਾ। ਇਸੇ ਤਰ੍ਹਾਂ ਮੈਂ ਇੱਕ ਵਾਰੀ ਵਾਰਸ ਭਾਜੀ ਨੂੰ ਸਵਾਲ ਕੀਤਾ, ਮਨਮੋਹਨ ਭਾਜੀ ਨੂੰ, ਮੈਂ ਕਿਹਾ ਭਾਜੀ ਦੇਖੋ ਕਿੰਨਾ ਤੁਹਾਡਾ ਵੱਡਾ ਨਾਮ ਹੈ, ਤੁਹਾਡੇ ਤੋਂ ਬਹੁਤ ਸਾਰੇ ਮੈਸੇਜ ਸਾਨੂੰ ਮਿਲਦੇ ਪੰਜਾਬੀ ਵਿਰਸਾ ਤੋਂ। ਇਹ ਨਹੀਂ ਕਿ ਅਸੀਂ ਤੁਹਾਡੇ ਸ਼ੋਅ ਕਰਵਾਉਣੇ, ਮੈਂ ਤਾਂ ਕਹਿ ਰਿਹਾ ਵੀ ਤੁਸੀਂ ਫਿਲਮ ਤੇ ਬਾਰੇ ਨਹੀਂ ਕਦੀ ਸੋਚਿਆ? ਕਹਿੰਦਾ ਸੋਢੀ ਨਹੀਂ, ਸਾਨੂੰ ਬਹੁਤ ਆਫਰਾਂ ਆਉਂਦੀਆਂ।
ਗਾਇਕ ਨੇ।
ਹਾਂ, ਵੀ ਕਹਿੰਦਾ ਸੀਗਾ ਨਹੀਂ। ਜੇ ਅੱਜ ਮਨਮੋਹਨ ਵਾਰਸ ਹੋਣਾਂ ਦੀ ਟੋਰਾਂਟੋ ਦੇ ਵਿੱਚ $1000 ਦੀ ਟਿਕਟ ਵਿਕਦੀ ਆ, ਫਸਟ ਰੋ ਦੀ ਮੈਂ ਗੱਲ ਕਰ ਰਿਹਾ, ਅਸੀਂ ਵੇਚੀ ਆ, ਕਈਆਂ ਨੂੰ ਇਹ ਗੱਲ ਹਜ਼ਮ ਨਹੀਂ ਹੋਣੀ, ਅਸੀਂ ਇਹ ਵੇਚੀਆਂ, ਉਹ ਤਾਂ ਵਿਕਦੀਆਂ, ਉਹ ਹਰੇਕ ਜਗ੍ਹਾ ਨਹੀਂ ਪਾਏ ਜਾਣਗੇ ਤੁਹਾਨੂੰ। ਇਹ ਨਹੀਂ ਕਿ ਅੱਜ ਉਹ ਕਿਸੇ ਵਿਆਹ 'ਚ ਚਲ ਗਏ ਆ, ਕਿਤੇ ਜਾ ਕੇ ਉਹਨਾਂ ਰੀਵਨ ਕੱਟਤਾ ਕੰਵਲ ਨੇ। ਉਹ ਜਿਹੜਾ ਗਾਇਕੀ ਆ ਜਾਂ ਆਪਣੇ ਬਿਜ਼ਨਸ ਨੂੰ ਐਨ ਪ੍ਰੋਪਰ ਪ੍ਰੋਫੈਸ਼ਨਲ ਜਿਹੜਾ ਉਹ ਲੈਂਦੇ ਆ,
ਜਿਸ ਚੀਜ਼ ਦਾ ਗੁਣ ਆ ਉਹਨਾਂ ਨੇ ਉਹੀ ਗੁਣ ਜਿਹੜਾ ਅੱਗੇ ਵਧਾਇਆ।
ਇਸ ਕਰਕੇ ਲੋਕੀ ਸਤਿਕਾਰ ਕਰਦੇ ਆ ਔਰ ਉਹਨਾਂ ਦੀਆਂ ਟਿਕਟਾਂ ਵਿਕਦੀਆਂ। ਉਹ ਬਾਹਰਲੇ ਮੁਲਕਾਂ 'ਚ ਸ਼ੋਅ ਨਹੀਂ ਲਾਉਂਦੇ। ਕੈਨੇਡਾ 'ਚ ਤੁਸੀਂ ਮਨਮੋਹਨ ਵਾਰਸ ਕੰਵਲ ਹੀਰ ਉਹਨਾਂ ਨੂੰ ਕਹਿ ਦਿਓ ਵੀ ਆਹ ਸਾਡੇ ਵੈਡਿੰਗ ਆ, ਤੁਹਾਨੂੰ ਅਸੀਂ ਲੱਖ ਡਾਲਰ ਦਿੰਦੇ, $50,000 ਦਿੰਦੇ ਆ, ਉਹ ਸ਼ੋਅ ਨਹੀਂ ਕਰਦੇ।
ਕਹਿਣ ਦਾ ਭਾਵ ਇਹ ਆ ਸੋਢੀ ਸਾਹਿਬ ਕਿ ਹਰ ਕੋਈ ਅਦਾਕਾਰ ਗੀਤਕਾਰ ਨਹੀਂ ਹੋ ਸਕਦਾ ਤੇ ਹਰ ਕੋਈ ਗੀਤਕਾਰ ਚੰਗਾ ਅਦਾਕਾਰ ਨਹੀਂ ਹੋ ਸਕਦਾ, ਹਨਾ?
ਸਹੀ ਗੱਲ, ਟਰੂ।
ਹਰ ਤਰ੍ਹਾਂ ਦੇ ਜਿਹੜੇ ਤੁਹਾਡੇ 'ਚ ਗੁਣ ਨੇ ਉਹ ਇੱਕ ਬੰਦੇ 'ਚ ਨਹੀਂ ਆਉਂਦੇ। ਵੈਸੇ ਵੀ ਕਹਿੰਦੇ 16 ਕਲਾ ਸੰਪੂਰਨ ਕੋਈ ਵੀ ਨਹੀਂ ਹੁੰਦਾ, ਸਾਡੇ 'ਚ ਵੀ ਕਮੀਆਂ ਨੇ।
ਹੁਣ ਜੇ ਕੋਈ ਆਪਾਂ ਆ, ਜਿਵੇਂ ਹੁਣ ਮੈਂ ਵੀਡੀਓ ਫੋਟੋਗ੍ਰਾਫੀ ਦਾ ਕੰਮ ਕਰਦਾ, ਮੀਡੀਆ 'ਚ ਆ, ਮੈਨੂੰ ਕੋਈ ਕਹੇ ਸੋਢੀ ਕਾਰਪੈਂਟਰ ਤੂੰ ਬਣਨਾ, ਮੈਂ ਜਾਂ ਆਪਣਾ ਹੱਥ ਪੜਵਾਉਂਗਾ ਜਾਂ ਮੇਖਾਂ ਵਿੰਗੀਆਂ ਲਾਊਂ, ਹਨਾ? ਕੁਛ ਨਾ ਕੁਛ ਤਾਂ ਗਲਤ ਹੋਊਗਾ ਹੀ। ਜੇ ਪੇਂਟ ਦਾ ਕਰਨ ਲੱਗ ਪਿਆ ਮੈਂ, ਕਰਨੀਆਂ ਦੀਵਾਰਾਂ ਹੋਣਗੀਆਂ, ਕਾਰਪੈਟ ਮੈਂ ਫ੍ਰੀ 'ਚ ਕਰ ਦੇਣੀ। ਇਹ ਜਿਹੜੀਆਂ ਕੁਝ ਕੁ ਚੀਜ਼ਾਂ ਜਿਹੜੀਆਂ ਲਾਈਫ ਦੇ ਵਿੱਚ ਜਿਹੜਾ ਕੰਮ ਆ ਨਾ ਰਲਦਾ ਮਿਲਦਾ ਤੁਸੀਂ ਕਰ ਸਕਦੇ ਹੋ।
ਜਿਹੜੇ ਕੰਮ ਦੇ ਲਈ ਤੁਸੀਂ ਬਣੇ ਹੋ ਨਾ, ਤੁਸੀਂ ਉਹਦੇ ਵਿੱਚ ਹੀ ਆਪਣਾ ਕੀਮਤੀ ਸਮਾਂ ਲਗਾਓ, ਹੈਨਾ?
ਹਾਂ, ਇਹ ਜ਼ਰੂਰੀ।
ਗੱਲ ਅਸੀਂ ਕਰ ਰਹੇ ਸੀਗੇ ਕਿ ਕਿੰਨੇ ਕੁ ਲੋਕ ਸੁਨੰਦਾ ਸ਼ਰਮਾ ਦੇ ਮਗਰ, ਆਪਾਂ ਉਹਨਾਂ ਦੀ ਗੱਲ ਕਰ ਲਈ। ਹੁਣ ਗੱਲ ਕਰਦੇ ਹਾਂ ਪਿੰਕੀ ਧਾਲੀਵਾਲ ਦੀ। ਦੂਜੇ ਧਿਰ ਨੂੰ ਵੀ ਆਪਾਂ ਲੈ ਕੇ ਆਉਂਦੇ ਹਾਂ ਸਾਹਮਣੇ। ਉਹਨਾਂ ਦੇ ਪਿੱਛੇ ਸੰਗ ਦਿਲ 47, ਇਹ ਉਹਨਾਂ ਦੇ ਨਾਲ ਨੇ, ਗਾਇਕਾ ਸੁੱਖੀ ਬਰਾੜ ਤੇ ਕੁਝ ਕੁ ਸਿੰਗਰ ਉਹਨਾਂ ਦੇ ਹੱਕ ਦੇ ਵਿੱਚ।
ਹਾਂ, ਰਾਈਟ, ਸੁੱਖੀ ਬਰਾੜ ਭੈਣ ਜੀ ਉਹਨਾਂ ਦੀ ਇੱਕ ਮੈਂ ਦਿਲੋਂ ਸਤਿਕਾਰ ਰਿਸਪੈਕਟ ਕਰਦਾ, ਮੈਂ ਬਾਈ ਫੇਸ ਨਹੀਂ ਮਿਲਿਆ ਉਹਨਾਂ ਨੂੰ, ਪਰ ਉਹਨਾਂ ਦੀਆਂ ਜਿੰਨੀਆਂ ਕੁ ਮੈਂ ਵੀਡੀਓ ਦੇਖੀਆਂ, ਬਈ ਜੈਜੀ ਬਾਰੇ ਵੀ ਇੱਕ ਵਾਰੀ ਕੋਈ ਗੱਲ ਹੋਈ ਸੀ ਕਿਸੇ ਗਾਣੇ ਨੂੰ ਲੈ ਕੇ ਫੀਮੇਲ ਦੇ ਕੁਝ, ਉਹਨਾਂ ਨੇ ਕਿਹਾ ਸੀ, ਕਹਿੰਦੇ ਵੀ ਜਿਵੇਂ ਹੁਣ ਚਮਕੀਲੇ ਤੇ ਆ, ਚਮਕੀਲੇ ਤੇ ਲੱਚਰਤਾ ਦਾ ਟੈਗ, ਉਹਦਾ ਕੋਈ ਗਾਣਾ ਮਾੜਾ ਨਹੀਂ, ਕੋਈ ਇੱਕ ਅੱਧੇ ਬੋਲਾਂ ਨੂੰ ਛੱਡ ਕੇ। ਮੈਂ ਕੱਲਾ ਕੱਲਾ ਗਾਣਾ ਉਹਦਾ ਸੁਣਿਆ ਜਿੰਨੇ ਵੀ ਚਮਕੀਲੇ ਦੇ ਆਏ, ਉਹ ਕਲਾਕਾਰਾਂ ਨੇ ਉੱਤੇ ਟੈਗ ਲਾਇਆ ਸੀ।
ਉਹਦੇ ਜਿਹੜੇ ਉਸ ਵਕਤ ਦੇ ਕਲਾਕਾਰ ਸੀ ਜਿਹੜੇ ਕਿ ਪ੍ਰੋਗਰਾਮ ਨਹੀਂ ਮਿਲਦੇ ਸੀ, ਅਖਾੜੇ ਨਹੀਂ ਮਿਲਦੇ ਸੀ, ਪ੍ਰੋਗਰਾਮਾਂ 'ਚ ਪਿੱਛੇ ਰਹਿ ਗਏ ਸੀ।
ਜਿਨ੍ਹਾਂ ਨੂੰ ਪ੍ਰੋਗਰਾਮ ਨਹੀਂ ਪੈਂਦੇ ਸੀ, ਉਹ ਪੁਰਾਣੇ ਸੀ, ਇਦਾਂ ਹੁਣ ਸਿੱਧੂ ਤੇ ਸੀ। ਸਿੱਧੂ ਛੋਟੀ ਉਮਰ ਦੇ ਵਿੱਚ ਵੱਡੀਆਂ ਮੱਲਾਂ। ਮੈਨੂੰ ਉਹ ਦਿਨ ਚੇਤੇ ਆ, 770 AM ਤੇ ਅਸੀਂ ਪ੍ਰੋਗਰਾਮ ਕਰੀ, ਇਦਾਂ ਜਿਵੇਂ ਆਪਾਂ ਬੈਠੇ ਆ ਇਦਾਂ ਲੈਫਟ ਸਾਈਡ ਤੇ ਮੇਰੇ ਨਾਲ ਬੈਠਾ। ਮੈਂ ਦੋ ਤਿੰਨ ਸਿੰਗਰਾਂ ਦੀ ਇੰਟਰਵਿਊ ਕੀਤੀ, ਮੈਨੂੰ ਨਹੀਂ ਪਤਾ ਸੀ ਇਹ ਕਲਾਕਾਰ ਆ। ਜਦੋਂ ਕਹਿੰਦਾ ਭਾਜੀ ਮੈਂ ਵੀ ਗਾਉਣਾ, ਮੈਂ ਕਿਹਾ ਅੱਛਾ। ਮੈਂ ਦੋ ਕੁ ਬੋਲ ਸੁਣੇ, ਮੇਰੇ ਤੋਂ ਵੀਡੀਓ ਹੈ ਨਹੀਂ, ਫੋਟੋਆਂ ਮੇਰੇ ਤੋਂ ਹੈਗੀਆਂ ਹਨਾ। ਉਹ ਤੋਂ ਬਾਅਦ ਦੇ ਵਿੱਚ ਇਹਦਾ ਜੀ ਵੈਗਨ Song ਆਉਂਦਾ, ਯਾਨੀ ਕਿ ਕੁਝ ਕੁ ਮੰਥ, ਕੁਝ ਕੁ ਹਫ਼ਤਿਆਂ ਦੀ ਗੇਮ ਸਿੱਧੂ ਸਿੱਧੂ ਸਾਰੇ ਪਾਸੇ ਹੋ ਗਈ। ਤੇ ਉੱਥੇ ਟੋਰਾਂਟੋ ਦੇ ਵਿੱਚ ਇੱਕ ਮੇਲਾ, ਬਾਅਦ ਦੇ ਵਿੱਚ ਵੀਡੀਓ ਬਹੁਤ ਵਾਇਰਲ ਹੋਈ ਉਹ। ਇਹਨੂੰ 15 ਮਿੰਟ ਦਿੱਤੇ ਮੁੰਡੇ ਨੂੰ, ਸਿੱਧੂ ਨੂੰ, ਤੇ ਇਹ ਤੋਂ 5-7 ਮਿੰਟਾਂ ਬਾਅਦ ਚ ਮਾਈਕ ਫੜਨ ਲੱਗ ਪਿਆ। ਪਿੱਛੇ ਅਸੀਂ ਤਿੰਨ ਚਾਰ ਜਾਣੇ ਖੜੇ, ਮੇਰੇ ਮੂੰਹੋਂ ਵੈਸੇ ਸੁਭਾਇਕ ਗੱਲ ਹੋ ਗਈ, ਕਈ ਵਾਰੀ ਹੋ ਜਾਂਦੀ। ਮੈਂ ਕਿਹਾ ਯਾਰ ਅੱਜ ਇਹ ਤੋਂ ਮਾਈਕ ਫੜਦੇ ਆ, ਭਲਕ ਨੂੰ ਸਟਾਰ ਬਣ ਗਿਆ ਤੇ ਇਹ ਕਦੀ ਤੁਹਾਡੇ ਸ਼ੋਅ ਮੇਲੇ ਤੇ ਨਹੀਂ ਆਊਗਾ, ਕਿਉਂਕਿ ਉਹਦੇ ਦਿਮਾਗ 'ਚੋਂ ਚੀਜ਼ ਹੋ ਜਾਣੀ ਆ। ਉਹ ਗੱਲ ਹੋਈ ਵੀ ਇਦਾਂ ਹੀ। ਇਸ ਕਰਕੇ ਆ ਜਿਹੜੀਆਂ ਵੀ ਕੁਝ ਚੀਜ਼ਾਂ ਸ਼ੀਤਲ ਹਨਾ, ਮੈਂ ਤੇ ਇਹ ਕਹਿਣਾ ਜੇ ਆਪਾਂ ਨੂੰ ਵੀ ਮਾਈਕ ਦਿੱਤਾ, ਬਿਜ਼ਨਸ ਵੀ ਜ਼ਰੂਰੀ ਆ।
ਬਿਲਕੁਲ।
ਜੇ ਕੋਈ ਸਾਡੇ ਕੋਲ ਐਡ ਆਉਂਦੀ, ਅਸੀਂ ਉਹ ਵੀ ਐਡ ਕਰਨੀ, ਚਾਹੇ ਮੂਵੀ ਦੀ ਲਾ ਲਓ, ਚਾਹੇ Song ਦੀ, ਪਰ ਇੰਨੀ ਕੁ ਸਾਡੀਆਂ ਲੱਤਾਂ ਭਾਰ ਝੱਲਦੀਆਂ ਹੋਣੀਆਂ ਚਾਹੀਦੀਆਂ, ਸਾਡੀ ਇੰਨੀ ਕੁ ਜ਼ਮੀਰ ਹੋਣੀ ਚਾਹੀਦੀ ਆ ਵੀ ਅਸੀਂ ਸੱਚ ਨੂੰ ਥੋੜਾ ਬਹੁਤਾ ਤਾਂ ਕਲੀਅਰ ਕਰ ਦਿਆ ਕਰੀਏ।
ਬਿਲਕੁਲ।
ਹਨਾ?
ਜਿਹੜਾ ਲੋਕਾਂ ਨੂੰ ਅਸੀਂ ਭਟਕਣ ਚ ਨਾ ਪਾਈਏ, ਕਿਉਂਕਿ ਮੀਡੀਆ ਵੈਸੇ ਵੀ ਚੌਥਾ ਸਤੰਭ ਆ, ਲੋਕਾਂ ਦਾ ਇੱਕ ਵਿਸ਼ਵਾਸ ਬਣਿਆ ਹੋਣਾ ਚਾਹੀਦਾ।
ਹਜਮ ਹੋਵੇ ਉਹਨਾਂ ਨੂੰ।
ਪਰ ਬੜੀ ਅਫਸੋਸ ਵਾਲੀ ਗੱਲ ਆ ਸੋਢੀ ਭਾਜੀ ਕਿ ਅੱਜ ਦੇ ਸਮੇਂ ਦੇ ਵਿੱਚ ਜੋ ਸਾਡਾ ਮੀਡੀਆ ਸਾਡੇ ਆਲੇ ਦੁਆਲੇ ਦਾ ਕਰ ਰਿਹਾ ਆ, ਮੈਂ ਨਹੀਂ ਕਹਿੰਦੀ ਅਸੀਂ ਨਹੀਂ ਕਰਦੇ ਹੋਵਾਂਗੇ, ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਲੋਕਾਂ ਨੂੰ ਕਿਸੇ ਵੀ ਭੰਬਲ ਭੂਸੇ ਚ ਨਾ ਪੈਣ ਦਈਏ। ਪਰ ਚਲੋ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ 16 ਕਲਾ ਸੰਪੂਰਨ ਕੋਈ ਨਹੀਂ ਹੁੰਦਾ, ਗਲਤੀਆਂ ਸਾਡੇ ਤੋਂ ਵੀ ਹੁੰਦੀਆਂ ਹੋਣਗੀਆਂ, ਪਰ ਕਹਿੰਦੇ ਨਾ ਕਿ ਜਾਣ ਬੂਝ ਕੇ ਕੀਤੀ ਗਈ ਗਲਤੀ ਜਿਹੜੀ ਹੁੰਦੀ ਉਹ ਗੁਨਾਹ ਹੁੰਦੀ ਆ, ਪਰ ਅੱਬੜਵਾਹੇ ਤੁਹਾਡੇ ਤੋਂ ਹੋ ਜਾਵੇ ਉਹ ਗਲਤੀ ਨਹੀਂ ਹੁੰਦੀ। ਪਰ ਬਹੁਤ ਸਾਰੇ ਚੈਨਲ ਜਿਹੜੇ ਨੇ ਅੱਜ ਦੇ ਸਮੇਂ ਦੇ ਵਿੱਚ, ਜਿਨ੍ਹਾਂ ਨੂੰ ਵੇਖ ਕੇ ਦੁੱਖ ਵੀ ਲੱਗਦਾ ਆ ਕਿ ਉਹ ਪੱਤਰਕਾਰੀ ਦਾ ਮਿਆਰ ਥੱਲੇ ਸੁੱਟ ਚੁੱਕੇ।
ਬਹੁਤ ਬਹੁਤ ਅੱਜ ਕੱਲ ਕੀ ਹੈ ਸ਼ੀਤਲ, ਜਿਹਦੇ ਹੱਥ 'ਚ ਫੋਨ ਹੈ ਉਹੀ ਪੱਤਰਕਾਰ ਹੈ, ਉਹੀ ਮੀਡੀਆ ਵਾਲਾ।
ਬਹੁਤ ਬੁਰੀ ਜਿਹਦੇ ਕੋਲ ਫੋਨ ਹੈ ਉਹਨੂੰ ਲੱਗਦਾ ਮੈਂ ਪੱਤਰਕਾਰ ਆ, ਮੈਂ ਹੈ ਹੀ ਪੱਤਰਕਾਰ, ਮੈਂ ਕੈਮਰਾ ਖੋਲ ਕੇ ਬੋਲ ਸਕਦਾ ਆ। ਇਹੋ
ਹੁਣ ਅਸੀਂ ਕਈ ਵਾਰੀ ਹਨਾ ਆਪਣੇ ਨਾਲ ਇੱਥੇ ਵੀ ਟੀਮ ਨਾਲ ਬਹੁਤ ਸਾਰਿਆਂ ਨੇ ਕੰਮ ਕੀਤਾ, ਕਈ ਵਾਰੀ ਉਹਨਾਂ ਨੂੰ ਵੀਡੀਓ ਭੇਜਣੇ ਜਾਂ ਮੈਂ ਕਹਿੰਦਾ ਨਾ ਨਹੀਂ ਯਾਰ, ਜੇ ਸਾਨੂੰ ਮੈਨੂੰ ਇੰਨਾ ਚਿਰ ਵੀਡੀਓ ਫੋਟੋਗ੍ਰਾਫੀ ਕਰਦੇ ਨੂੰ ਹੋ ਗਿਆ, ਅਸੀਂ ਇਹ ਚੀਜ਼ਾਂ ਮੈਂ ਹਜਮ ਨਹੀਂ ਕਰ ਸਕਦਾ। ਵੀਡੀਓ ਦੀ ਕੁਆਲਿਟੀ ਵਾਈਜ਼, ਆਡੀਓ ਵਾਈਜ਼ ਅਸੀਂ ਟਾਈਮ ਪਾਸ ਨਹੀਂ ਕਰਨਾ। ਅਸੀਂ 10 ਵੀਡੀਓ ਨਹੀਂ ਪਾਉਣੀ ਚੈਨਲ RPD ਉਡੀਕ ਤੇ, ਅਸੀਂ 6 ਪਾ ਦੇਣੀ ਆ, 6 ਦੀ ਕੁਆਲਿਟੀ ਹੋਣੀ ਚਾਹੀਦੀ ਆ। ਕੈਮਰੇ ਸਾਡੇ ਸਟੂਡੀਓ ਦੇ ਵਿੱਚ 3 ਪਏ ਤੇ ਇੱਥੇ ਅਸੀਂ 2 ਲਾ ਕੇ ਰਿਕਾਰਡਿੰਗ ਜਾਂ ਇੱਕ ਕਰੀਏ।
ਚੰਗਾ ਕੰਟੈਂਟ ਵੀ ਹੋਣਾ ਚਾਹੀਦਾ, ਇਹ ਨਹੀਂ ਕਿ ਤੁਸੀਂ ਕੁਝ ਵੀ ਵਿਖਾਲ ਦਿਓ।
ਹਾਂ,
ਹੈਨਾ। ਪਰ ਇਸੇ ਕਾਰਨ ਜਿਹੜਾ ਪੱਤਰਕਾਰੀ ਦਾ ਮਿਆਰ ਹੁਣ ਡਿੱਗ ਚੁੱਕਿਆ ਆ।
ਇਸ ਕਰਕੇ ਜਿਹੜੇ ਬਾਹਰ ਆ ਹਨਾ, ਜਦੋਂ ਤੁਸੀਂ ਕਿਤੇ ਵੀ ਵਿਚਰਦੇ ਹੋ, ਉਹ ਤੁਹਾਡਾ ਰਿਗਾਰਡ ਵੀ ਘੱਟ ਕਰਨ ਲੱਗ ਪਏ, ਉਹ ਤਾਂਹੀਓ ਕਰਨ ਲੱਗ ਪਏ। ਇਹ ਚੀਜ਼ਾਂ ਜਿਹੜੀਆਂ ਕੋਈ ਵੀ ਆ ਇਹ ਜਿਹੜੀਆਂ, ਪਰ ਫਿਰ ਵੀ ਜਿਹੜੇ ਚੰਗੇ ਕੰਮ ਆਪਾਂ ਕੋਈ ਵੀ ਕੋਈ ਕਰਦੇ, ਮੈਂ ਇਹ ਨਹੀਂ ਕਹਿੰਦਾ ਅਸੀਂ ਬਹੁਤ ਵਧੀਆ RPD ਵਧੀਆ ਕਰਦੀ, ਪਰ ਇੰਨਾ ਮੈਨੂੰ ਪਤਾ RPD ਦਾ ਚੰਗਿਆਂ ਦੇ ਵਿੱਚ ਨਾਮ ਜ਼ਰੂਰ ਆਉਂਦਾ। ਜੇ ਅਸੀਂ ਪਹਿਲੀ ਦੂਜੀ ਕਤਾਰ 'ਚ ਨਹੀਂ ਵੀ ਗਏ, ਪਰ ਚੰਗਿਆਂ ਦੇ ਵਿੱਚ ਸਾਡਾ ਨਾਮ ਆਉਂਦਾ।
ਮੈਨੂੰ ਯਾਦ ਹੈ ਅੱਜ ਤੋਂ 10-15 ਸਾਲ ਪਹਿਲੇ ਦੇ ਦਹਾਕੇ 'ਚ ਪਿੱਛੇ ਚਲੇ ਜਾਈਏ ਨਾ, ਤੇ ਜਦੋਂ ਕੋਈ ਬਾਜ਼ਾਰ 'ਚ ਨਿਕਲ ਕੇ ਕਹਿੰਦਾ ਸੀ ਨਾ ਮੈਂ ਪੱਤਰਕਾਰ ਹਾਂ, ਤਾਂ ਲੋਕ ਉਸ ਨੂੰ ਇੱਕ ਰਿਸਪੈਕਟ ਦੀ ਨਿਗਾਹ ਨਾਲ ਵੇਖਦੇ ਸੀਗੇ ਕਿ ਇਹ ਜਰਨਲਿਸਟ ਆ, ਹਨਾ। ਪਰ ਅੱਜ ਮੈਨੂੰ ਲੱਗਦਾ ਹੈ ਕਿ ਇੱਟ ਪੱਟੇ ਤੇ ਹੀ ਰਿਪੋਰਟਰ ਤੇ ਪੱਤਰਕਾਰ ਘਰ ਘਰ ਦੇ ਵਿੱਚ ਨੇ, ਜਿਸ ਕਾਰਨ ਸਹੀ ਗਲਤ ਦਾ ਜਿਹੜਾ ਫਰਕ ਆ, ਉਹਦਾ ਜਿਹੜਾ ਫਾਸਲਾ ਉਹ ਮਿਟ ਚੁੱਕਿਆ ਹੈ।
ਸਭ ਤੋਂ ਵੱਡੀ ਪ੍ਰੋਬਲਮ ਕੀ ਹੋ ਗਈ, ਅਸੀਂ ਖਾਣਾ ਖਾਣ ਦੇ ਸਵਾਦ ਨਹੀਂ ਲੈਂਦੇ, ਅਸੀਂ ਗੱਲਾਂ 'ਚ ਲੈਣ ਲੱਗ ਪਏ ਸਵਾਦ। ਜੇ ਇਹ ਮੀਡੀਆ ਦਾ ਹਾਲ ਹੋ ਗਿਆ ਹਨਾ।
ਮੀਡੀਆ ਨੂੰ ਵੀ ਗੱਲਾਂ ਚਾਹੀਦੀਆਂ।
ਹਾਂ, ਨਹੀਂ, ਗੱਲਾਂ ਚਾਹੀਦੀਆਂ ਕਿਸੇ ਹੱਦ ਤੱਕ, ਜਿਵੇਂ ਆਪਾਂ ਪਹਿਲਾਂ ਕੀਤਾ। ਕੋਈ ਵੀ ਗੱਲਬਾਤ ਹੈ, ਕਿਸੇ ਲਿਮਟ ਚਾਹੀਦੀ। ਜੇ ਆਪਾਂ ਨੂੰ ਪਤਾ ਵੀ ਆਪਾਂ ਲਾਈਨ ਨਹੀਂ ਕ੍ਰਾਸ ਕਰਨੀ ਤੇ ਫਿਰ ਨਹੀਂ ਚਾਹੀਦੀ। ਜਦੋਂ ਲਾਈਨ ਦੇ ਲਾਗੇ ਪਹੁੰਚ ਜਾਂਦੇ, ਸਾਨੂੰ ਪਤਾ ਹੋਣਾ ਚਾਹੀਦਾ ਵੀ ਆਹ ਸਾਡੀ ਹੱਦ ਆ, ਹਨਾ? ਇਹ
ਪਰ ਨਹੀਂ, ਅਸੀਂ ਹੱਦ ਜਿਹੜੀ ਪਾਰ ਕਰ ਚੁੱਕੇ।
ਅਸੀਂ ਕਹਿੰਦੇ ਸਵਾਦ ਹੀ ਪਾਰ ਕਰਕੇ ਆਉਂਦਾ।
ਫਿਰ ਮਾਮਲੇ ਤੇ ਆਉਂਦੇ ਆ, ਪਿੰਕੀ ਧਾਲੀਵਾਲ ਤੇ ਸੁਨੰਦਾ ਸ਼ਰਮਾ ਦੇ ਮਾਮਲੇ ਦੇ ਉੱਤੇ ਅਸੀਂ ਗੱਲਬਾਤ ਕਰਦੇ ਆ। ਇੱਕ ਵੀਡੀਓ ਸਾਹਮਣੇ ਆਇਆ ਪਿੰਕੀ ਧਾਲੀਵਾਲ ਹੋਣਾ ਦਾ। ਉਹ ਕਹਿੰਦੇ ਨੇ ਕਿ ਜਿਸ ਬੱਚੇ ਨੂੰ ਮੈਂ ਰੋਟੀ ਪਾਈ, ਉਹਨੇ ਮੇਰੇ ਨਾਲ ਇਸ ਤਰ੍ਹਾਂ ਕੀਤਾ। ਮਤਲਬ ਇਹੀ ਉਹਨਾਂ ਨੇ ਬਿਆਨ ਦਿੱਤਾ ਹੈ ਕਿ ਵੀ ਮੈਂ ਇਹਨੂੰ ਰੋਟੀ ਦਿੱਤੀ ਆ।
ਟਰੂ।
ਬੜਾ ਇਮੋਸ਼ਨਲ ਜਿਹਾ ਮੈਨੂੰ ਇਹ ਸਟੇਟਮੈਂਟ, ਇੱਕ ਬਿਆਨ ਲੱਗਾ, ਕਿਉਂਕਿ ਇੱਕ ਪ੍ਰੋਡਿਊਸਰ ਜਿਹਦੀ ਜੇਬ ਚੋਂ ਪੈਸਾ ਲੱਗਦਾ, ਸੋਢੀ ਸਰ, ਤੁਸੀਂ ਤਾਂ ਬਹੁਤ ਸਾਰੇ ਪ੍ਰੋਡਿਊਸਰਸ ਨੂੰ ਮਿਲਦੇ ਹੋ।
ਮੈਂ ਇਸੇ ਤਰ੍ਹਾਂ, ਮੈਂ ਨਾਮ ਨਹੀਂ ਲਵਾਂਗਾ, ਮੈਂ ਵੀ ਕਿਸੇ ਇਦਾਂ ਹੈ ਨਾ, ਕੋਈ ਮੁੰਡਾ ਉੱਥੇ ਟੋਰਾਂਟੋ, ਅਸੀਂ ਵੀ ਬੌਂਡ ਕੀਤਾ, ਉਹ 5 ਸਾਲ ਲਈ ਕੀਤਾ ਸੀਗਾ ਤੇ ਮੇਰਾ ਬਾਹਲਾ ਨਹੀਂ ਤਾਂ ਹਜੇ ਵੀ ਮੇਰਾ ਉੱਥੇ ਕਾਪੀ ਤੇ ਲਿਖਿਆ ਪਿਆ। ਕਾਪੀ ਮੈਂ ਸੱਟਦਾ ਨਹੀਂ, ਪਤਾ ਨਹੀਂ ਕਾਹਤੋਂ। ਯਾਦਾਂ ਤੇ ਨਹੀਂ ਜੁੜੀਆਂ, ਯਾਦਾਂ ਸਿਰਫ ਇਹੋ ਜੁੜੀਆਂ, ਮੇਰਾ 25-30 ਹਜ਼ਾਰ ਡਾਲਰ ਖਰਾਬ ਹੋਇਆ ਕੈਨੇਡੀਅਨ। ਵੀ ਮੈਂ ਕਹਿੰਦਾ ਵੀ ਹਨਾ, ਉਹ ਨਾਲ ਜਿਹੜਾ ਮੇਰਾ ਪਾਰਟਨਰ ਬਣਿਆ ਕੰਪਨੀ ਦੇ ਵਿੱਚ, ਹੋ ਸਕਦਾ ਉਹਨੇ ਦੋ ਚਾਰ ਗਾਣੇ ਉਹ ਜਿਹੜੇ ਉਹਦੇ ਗਾਂਹ ਕਰਵਾ ਦੇਵੇ ਜਾਂ ਕਰਵਾ ਲੈ। ਹੁਣ ਜਿਹੜਾ ਮੈਂ 25,000 ਡਾਲਰ ਜਾਂ ਪਲੱਸ ਜਾਂ ਮਾਈਨਸ ਸ਼ੀਤਲ ਲਾਇਆ, ਮੈਨੂੰ ਤਾਂ ਉਹ 'ਚ $1 ਵੀ ਬੈਕ ਨਹੀਂ ਆਇਆ, ਨਾ ਕਿਤੇ ਸੋਢੀ ਨਾਗਰੇ ਦਾ ਨਾਮ ਆਇਆ। ਹੁਣ ਮੈਂ ਭਾਲਕ ਨੂੰ ਕਿੱਦਾਂ, ਮੈਂ ਕੀ ਦੇਖਿਆ, ਮੈਂ ਕਿਹਾ ਉਹਦੀ ਕਲਮ ਵਧੀਆ, ਮੁੰਡਾ ਗਾਉਂਦਾ ਵਧੀਆ, ਨੁਕਸਾਨ ਆਪਣਾ ਕਰਵਾ ਲਿਆ। ਇਸੇ ਤਰ੍ਹਾਂ ਹੁਣ ਜਿਹੜਾ ਵੀ ਬੰਦਾ, ਮੈਂ ਤਾਂ ਜਿੰਨੇ ਵੀ ਪ੍ਰੋਡਿਊਸਰ ਆ ਜਾਂ ਕੋਈ ਵੀ ਪ੍ਰਮੋਟਰ ਵੀ ਇਹ ਚੀਜ਼ ਦੇਖਦਾ ਸੁਣਦਾ, ਮੈਂ ਕਹਿੰਦਾ ਭਾਈ ਕਲੀਅਰ ਕੱਟ ਹੋ ਜਾਓ, ਨਿੱਕੀ ਨਿੱਕੀ ਚੀਜ਼ ਲਿਖਾ ਲਓ। ਜਦੋਂ ਕਿਸੇ ਨਾਲ ਵੀ ਬੌਂਡ ਹੋਣਾ ਤੁਸੀਂ, ਜਿਹੜਾ ਬੰਦਾ ਕੰਟਰੈਕਟ ਵੀ ਕਰਦਾ, ਜੇ ਕੋਈ ਸਾਡੇ ਨਾਲ ਵੀ ਕਰਦਾ, ਉਹ ਵੀ ਆਪਣੀਆਂ ਸ਼ਰਤਾਂ ਰੱਖ ਦੇਵੇ ਵੀ ਆਹ ਚੀਜ਼ ਦੀ। ਹੁਣ ਬਾਹਲੇ ਕੀ ਆ, ਜਿਹੜੇ ਕਲਾਕਾਰ ਆ ਨਾ ਮੇਲ ਫੀਮੇਲ, ਉਹ ਇਹ ਚੀਜ਼ ਦੇਖਦੇ, ਗਾਉਂਦੇ ਅਸੀਂ ਆ, ਮਿਹਨਤ ਅਸੀਂ ਕਰਦੇ ਆ, 60% 70% ਇਹ ਲਈ ਜਾਂਦਾ।
ਤੇ ਪੈਸਾ ਇਹ ਲੈ ਜਾਂਦੇ ਆ।
ਪਰ ਉਹ ਤੁਸੀਂ ਉਹ ਚੀਜ਼ ਤਾਂ ਦੇਖੋ, ਜਦੋਂ ਤੁਸੀਂ ਨਹੀਂ, ਤੁਹਾਨੂੰ ਹਜੇ ਤੱਕ ਤਾਂ ਗਾਉਣਾ ਨਹੀਂ ਆਉਂਦਾ।
ਤੁਹਾਨੂੰ ਮਾਰਕੀਟ 'ਚ ਲੈ ਕੇ ਹੀ ਉਹਨਾਂ ਨੇ ਆਂਦਾ। ਤੁਹਾਡੀ ਕਲਾ ਦਾ ਜਿਹੜਾ ਪ੍ਰਦਰਸ਼ਨ ਹੈ, ਉਹ ਲੋਕਾਂ ਤੱਕ ਪਹੁੰਚਿਆ ਹੀ ਉਹਨਾਂ ਦੀ ਬਦੌਲਤ।
ਨਾਲੇ ਸ਼ੀਤਲ, ਬਹੁਤ ਵਾਰੀ ਕੀ ਹੁੰਦਾ, ਜਿਹੜੇ ਹਨਾ ਜਿਹੜੇ ਨਵੇਂ ਬੱਚੇ ਬੱਚੀਆਂ ਜਾਂ ਜੋ ਵੀ ਆ, ਇਹਨਾਂ ਨੂੰ ਮੇਲਿਆਂ ਦੇ ਵਿੱਚ ਜਿਹੜਾ ਗਵਾਉਣਾ ਹਨਾ, ਉੱਥੇ ਪੈਸਾ ਨਹੀਂ ਇਹਨਾਂ ਨੂੰ ਮਿਲਦਾ। ਇਹਨਾਂ ਦੇ ਦਿਮਾਗ 'ਚ ਇੱਕ ਇਹ ਚੀਜ਼ ਆਉਂਦੀ, ਜਿਵੇਂ ਹਸਨ ਮਾਣਕ ਦੀ ਆ ਗਈ ਸੀ, ਸੁਨੰਦਾ ਦੇ ਵੀ ਹੋ ਸਕਦਾ ਕਿਤੇ ਨਾ ਕਿਤੇ। ਜਿਵੇਂ ਹੁਣ ਬਾਹਰ ਮੈਂ ਸ਼ੋਅ ਕਰਵਾਉਣਾ, ਇੱਥੇ ਕੋਈ ਮੇਰਾ ਪ੍ਰੋਗਰਾਮ ਹੈ, ਕਿਤੇ ਨਾ ਕਿਤੇ ਕਲਾਕਾਰ ਨੂੰ ਵਗਾਰ ਲਾਉਣੀ ਪੈਣੀ, ਭਾਵੇਂ ਮੈਂ ਇੱਜ਼ਤ ਮਾਣ ਉਹਦਾ ਵੱਧ ਕਰ ਦੇਵਾਂ, ਮੇਰੇ ਤੋਂ ਗਰਸ ਕੇ ਪੈਸੇ ਨਹੀਂ ਮੰਗ ਸਕਦਾ। ਉਹਨਾਂ ਨੂੰ ਪਤਾ ਯਾਰ ਕੈਨੇਡਾ ਆਉਣਾ ਵੀ ਸੋਢੀ ਦੇ ਸਾਨੂੰ ਰੇਡੀਓ ਦੀ ਵੀ ਲੋੜ ਪੈਣੀ ਆ, ਟੈਲੀਵਿਜ਼ਨ ਦੀ ਵੀ ਪੈਣੀ, ਸੋਢੀ ਸਾਡਾ ਸ਼ੋਅ ਵੀ ਕਰਵਾਊਗਾ। ਕਈ ਵਾਰੀ ਕਲਾਕਾਰ ਇਹ ਚੀਜ਼ਾਂ ਨਹੀਂ ਦੇਖਦਾ।
ਸੋਢੀ ਸਾਹਿਬ, ਇੱਕ ਗੱਲ ਹੋ ਰਿਹਾ, ਜਦੋਂ ਕੋਈ ਪ੍ਰੋਡਿਊਸਰ ਪੈਸਾ ਲਗਾ ਰਿਹਾ, ਇਹ ਤਾਂ ਮੈਨੂੰ ਲੱਗਦਾ ਇੱਕ ਐਡਾ ਵੱਡਾ ਖੂਹ ਆ ਜਿਹਦੇ ਵਿੱਚ ਜਿੰਨਾ ਮਰਜ਼ੀ ਪੈਸਾ ਲਗਾ ਦਿਓ, ਓਨਾ ਹੀ ਥੋੜਾ।
ਜਿੱਡੀ ਵੱਡੀ ਮਰਜ਼ੀ ਵੀਡੀਓ ਕਰੀ ਜਾਓ।
ਬਿਲਕੁਲ, ਤੇ ਕਰੋੜ ਰੁਪਈਆ ਲਗਾ ਕੇ ਵੀ ਪ੍ਰੋਡਿਊਸਰ ਨੂੰ ਗਾਰੰਟੀ ਨਹੀਂ ਹੈ ਕਿ ਉਹ ਮੁੜ ਕੇ ਆਉਣੇ ਆ ਕਿ ਨਹੀਂ ਆਉਣੇ। ਲੱਖਾਂ ਲਾ ਕੇ ਨਹੀਂ ਪਤਾ ਕਿ ਆਉਣੇ ਆ ਕਿ ਨਹੀਂ ਆਉਣੇ, ਪਰ ਜਦੋਂ ਉਹ ਰਿਸਕ ਚੱਕਦਾ, ਉਹ ਇੱਕ ਵੱਡੀ ਗੱਲ ਨਹੀਂ ਹੈ ਕਿਸੇ ਦੇ
ਪਰ ਉਹੀ ਤਾਂ ਮੈਂ ਕਹਿਣਾ ਵੀ ਜਿਹੜਾ ਚਾਹੇ ਕੋਈ, ਜਿਹੜੇ ਵੀ ਸਾਡੀ ਹੁਣ ਵੀਡੀਓ ਨੂੰ ਦੇਖਦੇ ਆ, ਕਿਸੇ ਅੰਦਰ ਵੀ ਕਲਾ ਆ। ਹੁਣ ਮੈਨੂੰ ਮੈਸੇਂਜਰ ਤੇ ਮੈਂ ਵੈਸੇ ਘੱਟ ਦੇਖਦਾ, ਮੈਨੂੰ ਮੈਸੇਜ ਆਉਂਦੇ ਰਹਿੰਦੇ, ਮੈਂ ਇਗਨੋਰ ਕਰ ਦਿੰਦਾ। ਕਾਹਤੋਂ ਕਰ ਦਿੰਦਾ? ਜਦੋਂ ਬੰਦਾ ਇਹ ਚੀਜ਼ਾਂ ਤੋਂ ਡਰਿਆ ਹੁੰਦਾ ਹਨਾ, ਉਹ ਤਾਂ ਇਗਨੋਰ ਕਰੀਦੀ ਆ। ਹੁਣ ਮੈਂ ਇਹੋ ਹੀ ਫਿਰ ਐਂਡ ਤੇ ਇਹੋ ਹੀ ਕਹਾਂਗਾ, ਚਾਹੇ ਸੁਨੰਦਾ ਜਾਣੇ ਅਣਜਾਣੇ ਹੋ ਗਿਆ ਜਾਂ ਕਿਸੇ ਦੇ ਮਗਰ ਲੱਗ ਕੇ ਉਹਨੇ ਗਲਤੀ ਕਰ ਲਈ ਆ, ਹਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ।
ਕੁਝ ਨਹੀਂ ਗਿਆ।
ਤੁਹਾਡਾ ਕੰਪਰੋਮਾਈਜ਼ ਕਰ ਲਓ। ਪਿੰਕੀ ਧਾਲੀਵਾਲ ਕੋਈ ਮੇਰਾ ਰਿਸ਼ਤੇਦਾਰ ਨਹੀਂ, ਪਰ ਜਿੰਨਾ ਕੁ ਮੈਨੂੰ ਪਤਾ ਪਿੰਕੀ ਨਾਲ ਧੱਕਾ ਹੋ ਰਿਹਾ, ਪਿੰਕੀ ਨਾਲ ਧੱਕਾ ਹੋ ਰਿਹਾ।
ਬਿਲਕੁਲ, ਕਿਉਂਕਿ ਤੁਸੀਂ ਹਜੇ ਤੁਹਾਡੀ ਉਮਰ ਜਿਹੜੀ ਆ ਔਰ ਤੁਹਾਡਾ ਜਿਹੜਾ ਹਜੇ ਗਾਇਕੀ ਦਾ ਕਰੀਅਰ ਆ ਬਹੁਤ ਲੰਮਾ ਆ। ਸੋ ਤੁਸੀਂ ਪ੍ਰੋਡਿਊਸਰਸ ਦੇ ਨਾਲ ਜੇਕਰ ਬਣਾ ਕੇ ਰੱਖੋਗੇ ਤਾਂ ਤੁਸੀਂ ਲੰਮੇ ਸਮੇਂ ਤੱਕ ਆਪਣੀ ਜਿਹੜੀ ਗਾਇਕੀ ਆ ਉਸ ਨੂੰ ਬਰਕਰਾਰ ਰੱਖੋਗੇ।
ਕਿਉਂਕਿ ਜੇ ਹੁਣ ਵੀ ਕਿਸੇ ਨਾਲ ਬੌਂਡ ਹੋ ਜਾਂਦੀ ਸੁਨੰਦਾ, ਵਕੀਲ ਦੇ ਹੋਰ ਖਰਚੇ ਜਿਹੜੇ ਆ ਜੇਨ ਵੀ ਲਾਉਣੇ ਆ, ਅਗਲੇ ਨੇ ਪਹਿਲਾਂ ਚੀਜ਼ ਉਹਨੇ 100 ਵਾਰੀ ਸੋਚਣਾ। ਤਾਂ 5 ਸਾਲ ਅੱਜ ਕੱਲ੍ਹ ਦੀ ਗੱਲ, ਇਹ ਸਭ ਤੋਂ ਵੱਡੀ ਗੱਲ ਹੈ, ਚਾਹੇ ਕਲਾਕਾਰ ਆ ਚਾਹੇ ਖਿਡਾਰੀ ਆ, ਗੇਮ ਉਹਦੀ 5 ਸਾਲ ਦੀ ਆ ਮਸੀਂ। ਚਾਹੇ ਉਹ 4 ਸਾਲ ਵੀ ਹੋ ਸਕਦੀ, 5 ਤੋਂ 6 ਵੀ ਹੋ ਸਕਦੀ। ਉਹ ਤੋਂ ਬਾਅਦ ਦੇ ਵਿੱਚ ਪਹਿਲੇ ਕਿਉਂ ਚੱਲਦੇ, ਉਹ ਤਾਈਓ ਚੱਲਦੇ। ਇੱਕ ਇਦਾਂ ਮੈਨੂੰ ਕਿਸੇ ਸੱਜਣ ਮਿੱਤਰ ਨੇ ਕਿਹਾ ਸੀ, ਕਹਿੰਦਾ ਸੋਢੀ ਜੇ ਕਿਸੇ ਇਨਸਾਨ ਬਾਰੇ ਜਾਣਨਾ ਹੋਵੇ ਨਾ, ਉਹਦਾ ਇਹ ਦੇਖੋ ਉਹਦੇ ਫਰੈਂਡ ਸਰਕਲ ਕਿੰਨਾ ਕੁ ਪੁਰਾਣਾ। ਜੈਜੀ ਬਾਈ ਦੀ ਵੀ ਇਦਾਂ ਮੈਂ ਗੱਲ ਸੁਣੀ ਸੀ ਜਾਂ ਹੋਰਾਂ ਦੀ ਵੀ, ਵੀ ਇਹ ਨਹੀਂ ਅਸੀਂ ਦੂਸਰੇ ਨੂੰ ਪੌਡਾ ਬਣਾ ਕੇ, ਸਟੈਪ ਬਣਾ ਕੇ ਗਾਂਹ ਦੀ ਗਾਂਹ ਉੱਪਰ ਚੜੀ ਚਲੋ, ਪਹਿਲੇ ਛੱਡੀ ਚੱਲੋ। ਨੋ, ਜੇ ਪਹਿਲੇ ਬੰਦੇ ਤੁਹਾਡੇ ਨਾਲ ਆ, ਤੁਸੀਂ ਕਿਸੇ ਦੇ ਨਾਲ ਹੋ, ਉਹਦੇ ਵਿੱਚ ਤੁਹਾਡਾ ਵੀ ਇੱਕ ਮਿਆਰ ਬਣਦਾ, ਤੁਹਾਡਾ ਵੀ ਬਣਦਾ ਵੀ ਫਲਾਨਾ ਬੰਦਾ ਆ, ਪਹਿਚਾਣ ਬਣ ਜਾਂਦੀ ਤੁਹਾਡੀ।
ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਿਲਕੁਲ ਠੀਕ ਹੈ ਸਰ। ਸੋ ਵਕਤ ਜਿਹੜਾ ਹੈ ਹੁਣ ਹੋਰ ਨਹੀਂ ਕਿ ਅਸੀਂ ਹੋਰ ਚਰਚਾ ਜਿਹੜੀ ਹੈ ਕਰੀਏ, ਪਰ ਹਾਂ ਇੱਕ ਵਾਰ ਤੋਂ ਫੇਰ ਕਵਾਂਗੇ ਕਿ ਜਿਹੜਾ ਇਹਨਾਂ ਦਾ ਪੈਚਅਪ ਆਪਣੇ ਅੰਦਰ ਬੈਠ ਕੇ ਟੇਬਲ ਦੇ ਉੱਤੇ ਹੋ ਜਾਏ, ਉਸ ਤੋਂ ਵੱਡੀ ਕੋਈ ਰੀਸ ਨਹੀਂ ਹੁੰਦੀ। ਵੈਸੇ ਵੀ ਕਹਿੰਦੇ ਹੁੰਦੇ ਜਿਹੜੇ ਆਪਣੇ ਕਲੇਸ਼ ਹੁੰਦੇ ਉਹ ਆਪ ਹੀ ਨਜਿੱਠ ਲੈਣੇ ਚਾਹੀਦੇ ਨੇ, ਕੋਰਟ ਕਚਹਿਰੀਆਂ ਦੇ ਵਿੱਚ ਕੁਝ ਵੀ ਨਹੀਂ ਪਿਆ। ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
Thank you Sheetal.
ਸੋ ਤੁਸੀਂ ਵੇਖ ਰਹੇ ਸੀ ਉਡੀਕ ਤੇ RPD24 ਤੇ ਇੱਕ ਖਾਸ ਗੱਲਬਾਤ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਹੁਣ ਦਿਓ ਇਜਾਜ਼ਤ, ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 ਤੇ ਕਲਿੱਕ ਕਰੋ ਬੈਲ ਆਈਕਨ ਤੇ।